ਗਲਤ ਕੰਮ ਕੀਤਾ, ਫੇਰ ਰੋਡ ਉਹਦੀ ਗਲਤ ਜਗ੍ਹਾ 'ਤੇ ਰੋਡ ਦਿੱਤੀ, ਉਹਦੇ ਸਿਰ 'ਚ ਮਾਰਿਆ, ਉਹਦੀ ਉਹਦੀ ਜਿਹੜੀ ਜੀਨ ਦੀ ਪੈਂਟ ਪਾਈ ਸੀ ਉਹਨੇ ਹੀ ਗਲਾ ਘੁੱਟਿਆ ਵਾ। ਕਿੱਦਾਂ ਸਾਨੂੰ ਬਾਜਾਂ ਮਾਰਦਾ ਹੋਊਗਾ। ਮੈਂ ਕਹਿੰਦਾ ਮੇਰੀ ਮਾੜੀ ਕਿਸਮਤ, ਜੇ ਮੈਨੂੰ ਪਤਾ ਲੱਗ ਜਾਂਦਾ ਉਦੋਂ ਤਾਂ ਮੈਂ ਪਹੁੰਚ ਜਾਂਦਾ।
ਉਹਨੂੰ ਬੰਦੇ ਨੂੰ ਪੁੱਛਣਾ ਆ ਕਿ ਉਹ ਉਹਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ। ਪਰ ਵੈਸੇ ਮੈਂ ਇਹੀ ਚਾਹੁੰਦੀ ਹਾਂ ਉਹਨੂੰ ਆਪਣੇ ਹੱਥਾਂ ਨਾਲ ਮਾਰਿਆ, ਤਿੰਨੋਂ ਮਿਲ ਕੇ ਮਾਰੀਏ ਅਸੀਂ ਉਹਨੂੰ। ਉਹਨੂੰ ਚੌਂਕ 'ਚ ਖੜਾ ਕਰਕੇ ਮਾਰਨਾ ਸਾਰਿਆਂ ਦੇ ਸਾਹਮਣੇ। ਮੈਂ ਤਾਂ ਬਸ ਇਹ ਕਹਿੰਦੀ ਉਹਨੂੰ ਫਾਂਸੀ ਦੇਈ ਜਾਵੇ।
ਨਾ ਅਸੀਂ ਉਹਦਾ ਆਖਰੀ ਵਾਰੀ ਮੂੰਹ ਦੇਖਿਆ, ਇੰਨੇ ਲਾਡਾਂ ਦੇ ਨਾਲ ਉਹਨੂੰ ਅਸੀਂ ਪਾਲਿਆ ਸੀਗਾ, ਬੂਆ ਬੂਆ ਕਰਦਾ ਸੀ, ਸਾਹ ਨਹੀਂ ਲੈਂਦਾ ਹੁੰਦਾ ਸੀ। ਅਸੀਂ ਮਸੀਂ ਸੁੱਖਾਂ ਸੁੱਖ ਕੇ ਲਿਆ, ਜਿਹਨੇ ਸਾਡੇ ਫੁੱਲਾਂ ਵਰਗੇ ਭਤੀਜੇ ਨੂੰ ਇੱਦਾਂ ਰੋਲਿਆ। ਸਾਨੂੰ ਇੱਕ ਵਾਰੀ ਉਹ ਸਾਹਮਣੇ ਲੈ ਕੇ ਆਓ। ਇੱਦਾਂ ਹੀ ਦਰਦਨਾਕ ਮੌਤ ਦਿੱਤੀ, ਸਾਤੋਂ ਸਹਾਰ ਨਹੀਂ ਹੁੰਦੀ ਹੈਗੀ, ਨਾ ਸਾਤੋਂ ਕੋਈ ਦੱਸ ਹੁੰਦਾ ਆ, ਨਾ ਦੇਖ ਹੁੰਦਾ ਸੀ ਉਹ।
ਸਾਡੇ ਕੇਸ ਤਿੰਨ ਚਾਰ ਕੇਸ ਕੇਸ ਪਹਿਲਾਂ ਉਹਦੇ ਹੋਣ ਤੋਂ ਖਰਾਬ ਹੋ ਗਏ ਸੀ, ਉਹ ਅਸੀਂ ਮਸੀਂ ਲਿਆ ਸੀਗਾ। ਹੁਣ ਅਸੀਂ ਕਿੱਧਰ ਨੂੰ ਜਾਈਏ?
ਉਹਨੂੰ ਨੀ ਇਕੱਲਾ ਮਾਰਨਾ, ਤਿੰਨਾਂ ਨੂੰ ਮਾਰਨਾ ਵਾ, ਕਿਉਂਕਿ ਉਹ ਵੀ ਨਾ ਕਿਸੇ ਦਾ ਕਰ ਪਾਵੇ ਏਦਾਂ।
ਇਹ ਪ੍ਰਵਾਸੀ ਨੇ ਕੀਤਾ, ਤਿੰਨੇ ਜਣੇ ਪ੍ਰਵਾਸੀ ਹੈ, ਤਿੰਨੇ ਪ੍ਰਵਾਸੀ ਹੈ ਜੀ, ਇਹ ਇੱਧਰਲਾ ਕੋਈ ਨਹੀਂ ਹੈਗਾ ਜੀ।
ਜਿਵੇਂ ਨਾਲ ਸੀਗੇ ਉਹ ਪਹਿਲਾਂ ਸਹੀ ਤਰ੍ਹਾਂ ਐਲਮ ਲੈ ਕੇ ਚੱਲ ਗਏ ਸੀ, ਦੂਜੇ ਦਿਨ ਉਹਨੂੰ ਚੱਕ ਕੇ ਲੈ ਕੇ ਚੱਲਾ ਸੀ। ਹਨਾ, ਮੈਂ ਉਹਨੂੰ ਆਵਾਜ਼ ਮਾਰ ਲਈ ਤੇ ਮੇਰੇ ਵੱਲ ਘੂਰ ਕੇ ਦੇਖਣ ਲੱਗ ਪਿਆ ਸੀ।
ਬਾਰਾਂ ਵਜੇ ਕਹਿੰਦੇ ਜੀ ਤੁਹਾਡਾ ਬੱਚਾ ਮਿਲ ਗਿਆ ਆ। ਅਸੀਂ ਖੁਸ਼ ਹੋ ਗਏ, ਅਸੀਂ ਕਿਹਾ ਚਲੋ ਵੀ ਬਹੁਤ ਵਧੀਆ ਹੋਇਆ। ਪਰ ਜਦੋਂ ਅਸੀਂ ਉੱਥੇ ਪਹੁੰਚੇ, ਸ਼ਮਸ਼ਾਨ ਘਾਟ ਝਾੜੀਆਂ ਦੇ ਵਿੱਚ ਸੁੱਟਿਆ ਪਿਆ ਜੀ।
ਉੱਥੇ ਸਿੱਟ ਗਏ ਸੀ।
ਅੱਜ ਵੀ ਇੱਕੋ ਹੀ ਸਵਾਲ ਕਰਦੇ ਆ ਉਹਨੂੰ ਵੀ ਵੀ ਸਾਨੂੰ ਦੱਸ ਤਾਂ ਹੀ ਸਾਡਾ ਕਸੂਰ ਕੀ ਆ, ਮੇਰੇ ਬੱਚੇ ਦਾ ਕਸੂਰ ਕੀ ਆ? ਦੁਸ਼ਮਣੀ ਸੀ, ਮੇਰੇ ਨਾਲ ਕੋਈ ਦੁਸ਼ਮਣੀ ਸੀ, ਮੇਰੇ ਨਾਲ ਕੱਢ ਲੈਂਦੇ, ਮੇਰੇ ਬੱਚੇ ਦਾ ਕੀ ਕਸੂਰ ਸੀ?
ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਦਰਦਨਾਕ ਮੌਤ ਪੰਜ ਸਾਲਾ ਬੱਚਾ ਹਰਵੀਰ ਸਿੰਘ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪਰਿਵਾਰ ਸਾਹਮਣੇ ਆਇਆ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਔਰ ਹਰਵੀਰ ਸਿੰਘ ਦੇ ਨਾਲ ਇੰਨਾ ਮਾੜਾ, ਇੰਨਾ ਇੰਨੀ ਦਰਦਨਾਕ ਮੌਤ ਉਸ ਪ੍ਰਵਾਸੀ ਨੇ ਦਿੱਤੀ। ਉਸ ਦਿਨ ਦਾ ਮੰਜ਼ਰ ਕੀ ਸੀ, ਉਸ ਦਿਨ ਹੋਇਆ ਕੀ, ਪਰਿਵਾਰ ਨਾਲ ਅਸੀਂ ਗੱਲਬਾਤ ਕਰਦੇ ਹਾਂ ਔਰ ਅੱਗੇ ਉਹਨਾਂ ਦੀ ਮੰਗ ਇਨਸਾਫ ਨੂੰ ਲੈ ਕੇ ਉਹ ਕੀ ਚ- ਚਾਹੁੰਦੇ ਕੀ ਨੇ, ਕਿਉਂਕਿ ਜਿਸ ਤਰੀਕੇ ਦਾ ਹਾਲ ਹਰਵੀਰ ਸਿੰਘ ਦਾ ਉਸ ਦੇ ਵੱਲੋਂ ਕੀਤਾ ਗਿਆ ਬਹੁਤ ਹੀ ਮੰਦਭਾਗਾ ਹੈ। ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ ਔਰ ਹਰਵੀਰ ਦੀ ਭੈਣ ਵੀ ਮੌਜੂਦ ਹੈ। ਉਸ ਦਿਨ ਜਦੋਂ ਉਸ ਨੂੰ ਕਿਡਨੈਪ ਕੀਤਾ ਗਿਆ ਪ੍ਰਵਾਸੀ ਦੇ ਵੱਲੋਂ, ਤਾਂ ਉਸ ਵਕਤ ਉਸ ਦੀ ਭੈਣ ਵੀ ਮੌਜੂਦ ਸੀ। ਅ, ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ, ਪਿਤਾ ਜੀ ਨਾਲ। ਉਸ ਬਾਰੇ ਦੱਸੋ, ਉਸ ਦਿਨ ਦੀ ਗੱਲ, ਹੋਇਆ ਕੀ ਉਸ ਦਿਨ? ਹਰਵੀਰ ਕਿੰਨੇ ਵਜੇ ਗੁਰੂ ਘਰ ਗਿਆ ਸੀ ਆਪਣੀ ਭੈਣ ਦੇ ਨਾਲ?
ਇਹ ਜੀ ਸਾਢੇ ਕੁ ਤਿੰਨ ਵਜੇ ਜਾਂਦੇ ਆ, ਮੱਥਾ ਟੇਕਣ ਜਾਂਦੇ ਹੁੰਦੇ ਆ ਜੀ ਇਹ। ਵੀ ਹਰ ਰੋਜ਼ ਜਾਂਦੇ ਆ ਅੱਗੇ ਦੀ ਤਰ੍ਹਾਂ, ਤਾਂ ਉੱਦਣ ਵੀ ਗਏ ਸੀਗੇ, ਪਰ ਉੱਦਣ ਹਰਵੀਰ ਅੰਦਰ ਚਲ ਗਿਆ ਆ ਅਤੇ ਉਹ ਮੁੰਡਾ ਮੇਰਾ ਉਹਦੀ ਮਾੜੀ ਕਿਸਮਤ ਬਾਹਰ ਖੇ ਖੇਡਣ ਲੱਗ ਪਿਆ। ਉਹ ਆਇਆ ਅੰਦਰੋਂ ਸਕੂਟਰੀ ਰੋੜ ਕੇ ਲੈ ਕੇ ਆਇਆ ਅਤੇ ਸਕੂਟਰੀ ਲੈ ਕੇ ਉਹਨੂੰ ਧੱਕਾ ਲਵਾਇਆ ਗੁਰਦੁਆਰਾ ਸਾਹਿਬ ਦੇ ਮੂਹਰਿਓਂ ਬਿਠਾ ਕੇ ਉੱਪਰ, ਠੀਕ ਹੈ, ਰੋੜ ਕੇ ਲੈ ਗਿਆ ਉਹਨੂੰ।
ਹੂੰ
ਮੁੜ ਕੇ ਲਿਜਾ ਕੇ ਉਹਨੂੰ ਲੱਭਿਆ ਲੁੱਭਿਆ, ਸਾਨੂੰ ਨਹੀਂ ਲੱਭਾ। ਫਿਰ ਪੁਲਿਸ ਪ੍ਰਸ਼ਾਸਨ ਨੇ ਲੱਭਿਆ, ਉਹਨੇ ਆਣ ਕੇ ਲੱਭਿਆ। ਫਿਰ ਜਦੋਂ ਉਹ ਬੰਦੇ ਵੀ ਫੜ ਲਏ ਬਾਅਦ 'ਚੋਂ, ਬੰਦੇ ਫੜ ਕੇ ਜਦੋਂ ਉਹਨੂੰ ਪੁੱਛਿਆ, ਉਹਨੇ ਦੱਸਿਆ ਵੀ ਉਹਦਾ ਵੀ ਮੈਂ
ਹੂੰ ਤੁਸੀਂ ਕਿਸ ਕਿੱਥੇ ਸੀ ਉਸ ਵੇਲੇ? ਔਰ ਹੂੰ
ਮੈਂ ਕੰਮ 'ਤੇ ਸੀਗਾ ਜੀ। ਹਾਂਜੀ, ਮੈਂ ਕੰਮ 'ਤੇ ਸੀਗਾ। ਮੈਂ ਕੰਮ 'ਤੇ ਮੈਨੂੰ ਫੋਨ ਆਇਆ ਵੀ ਇੱਦਾਂ ਕਰਕੇ ਹਰਵੀਰ ਨਹੀਂ ਮਿਲਦਾ ਪਿਆ, ਅਤੇ ਜਦੋਂ ਆਣ ਕੇ ਮੈਂ ਫਿਰ ਫੋਨ ਕੀ ਦੇਖਿਆ ਆਲਾ ਦੁਆਲਾ, ਸਾਨੂੰ ਲੱਭਾ ਨਹੀਂ। ਫਿਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ, ਉਹਨੇ ਆਣ ਕੇ ਫਿਰ ਲੱਭਿਆ ਉਹਨਾਂ ਨੂੰ। ਉਹਨਾਂ ਹਾਂਜੀ, ਪੰਜ ਸਾਲ ਉਮਰ ਸੀ ਜੀ।
ਪੰਜ ਸਾਲ ਉਮਰ ਸੀ ਹਰਵੀਰ ਦੀ? ਤਾਂ ਉਹ ਪ੍ਰਵਾਸੀ ਨੂੰ ਪਹਿਲਾਂ ਤੁਸੀਂ ਕਦੇ ਦੇਖਿਆ ਸੀ ਉਸ ਇਲਾਕੇ 'ਚ?
ਅਸੀਂ ਅਸੀਂ ਤਾਂ ਕਦੇ ਜਾਣਦੇ ਵੀ ਹੈ ਨਹੀਂ ਜੀ, ਨਾ ਪ੍ਰਵਾਸੀ ਨਾ ਉਹਨੂੰ ਉਹਨੂੰ ਜਾਣਦੇ ਹਾਂ ਜੀ ਜਿਹੜਾ ਲੈ ਕੇ ਗਿਆ, ਨਾ ਉਹਦੇ ਨਾਲ ਦਿਆਂ ਨੂੰ ਜਾਣਦੇ ਹਾਂ, ਜਿਹੜੀ ਪਿੰਕੀ ਆ, ਜਿਹੜੀ ਉਹ ਦੀਪੂ ਆ, ਨਾ ਅਸੀਂ ਉਹਨੂੰ ਜਾਣਦੇ ਹਾਂ।
ਹੂੰ
ਅਸੀਂ ਤਾਂ ਕਦੀ ਦੇਖੇ ਵੀ ਹੈ ਨਹੀਂ, ਅਸੀਂ ਤਾਂ ਨਾਂ ਨਹੀਂ ਸੁਣਿਆ ਉਹਨਾਂ ਦਾ, ਅਸੀਂ ਨਾ ਹੀ ਅੱਜ ਪਹਿਲੀ ਵਾਰੀ ਸੁਣੇ ਜਦੋਂ ਅੱਜ ਜਦੋਂ ਹੋਇਆ ਕੰਮ।
ਹੂੰ
ਅਸੀਂ ਤਾਂ ਕਦੀ ਦੇਖ ਅਸੀਂ ਨਹੀਂ ਜਾਣਦੇ ਜੀ ਉਹਨਾਂ ਨੂੰ।
ਫਿਰ ਤੁਹਾਨੂੰ ਕਿੱਥੇ ਪਤਾ ਲੱਗਿਆ ਕਿ ਹਰਵੀਰ ਕਿਵੇਂ ਮਿਲਿਆ? ਪੁਲਿਸ ਨੇ ਕੀ ਦੱਸਿਆ ਫਿਰ?
ਜੀ, ਪੁਲਿਸ ਪ੍ਰਸ਼ਾਸਨ ਨੇ ਉਹ ਜਦੋਂ ਅਸੀਂ ਫੋਨ ਕੀਤਾ ਸੀ, ਉਹ ਪੁਲਿਸ ਪ੍ਰਸ਼ਾਸਨ ਆਣ ਆਣ ਕੇ ਸਾਰੀ ਪੁਲਿਸ ਆ ਗਈ ਸੀ।
ਹੂੰ
ਪ੍ਰਸ਼ਾਸਨ ਨੇ ਸਾਡਾ ਬਹੁਤ ਸਾਥ ਦਿੱਤਾ, ਅੱਗੇ ਵੀ ਦੇਣਗੇ। ਪਰ ਉਹ ਉਦੋਂ ਉਹਨੇ ਆਣ ਕੇ ਕੈਮਰੇ ਕੁਮਰੇ ਚੈੱਕ ਕੀਤੇ, ਉਹਦੀ ਲੋਕੇਸ਼ਨ ਕੈਮਰਿਆਂ 'ਚ ਟਰੇਸ ਕਰਕੇ ਉਹਨੇ ਫਿਰ ਦੁਕਾਨ 'ਤੇ ਇੱਕ ਜਿੱਥੋਂ ਸਕੂਟਰੀ, ਜਿਹਦੀ ਸਕੂਟਰੀ ਸੀਗੀ, ਇਹ ਉਹ ਲੈ ਕੇ ਆਇਆ ਸੀਗਾ, ਅਤੇ ਉਹ ਦੁਕਾਨ 'ਤੇ ਉਹਦੀ ਲੋਕੇਸ਼ਨ ਵੀ ਉਹ ਕੈਮਰਿਆਂ 'ਚ ਆਈ ਆ।
ਹੂੰ
ਉਹ ਨੰਬਰ ਟਰੇਸ ਕਰਕੇ ਉਹਦੀ ਦੁਕਾਨ 'ਤੇ ਜੀ ਪਹੁੰਚ ਗਏ ਕੇਲਿਆਂ ਵਾਲੇ ਦੇ।
ਹੂੰ
ਅਤੇ ਕੇਲਿਆਂ ਵਾਲੇ ਦੇ ਗਏ ਆ, ਉਹਨੇ ਮੁੜ ਕੇ ਉਹਦੀ ਸਕੂਟਰੀ ਤੋਂ ਕੈਮਰੇ 'ਚ ਪਤਾ ਦੇਖਿਆ ਉਹਦੀ ਸਕੂਟਰੀ ਜਿਹੜੇ ਉੱਪਰ ਉਹਦੇ ਕੈਮਰੇ ਲੱਗੇ ਵਾ, ਉੱਥੇ ਬੱਚੇ ਨੂੰ ਮੇਰੇ ਨੂੰ ਖੜ੍ਹਾ ਕਰਦਾ ਆ ਇਹ, ਖੜ੍ਹਾ ਕਰਕੇ ਮੁੜ ਕੇ ਉਹਦੀ ਚਾਬੀ ਅੰਦਰ ਸਕੂਟਰੀ ਦੀ ਰੱਖਦਾ, ਚਾਬੀ ਰੱਖ ਕੇ ਫੇਰ ਉਹਨੂੰ ਲੈ ਕੇ ਚੱਲ ਜਾਂਦਾ ਜੀ।
ਕਿੱਥੇ ਲੈ ਕੇ ਗਿਆ ਫਿਰ ਉਹ?
ਪਤਾ ਨਹੀਂ ਹੁਣ ਰੱਬ ਜਾਣੇ, ਸਾਨੂੰ ਤਾਂ ਇਹ ਜੀ ਜਦੋਂ ਦੂਏ ਦਿਨ ਪਤਾ ਲੱਗਾ ਸਾਢੇ ਕੁ ਗਿਆਰਾਂ, ਗਿਆਰਾਂ ਸਾਢੇ ਕੁ ਬਾਰਾਂ ਵਜੇ, ਕਹਿੰਦੇ ਜੀ ਤੁਹਾਡਾ ਬੱਚਾ ਮਿਲ ਗਿਆ ਆ। ਅਸੀਂ ਖੁਸ਼ ਹੋ ਗਏ, ਅਸੀਂ ਕਿਹਾ ਚਲੋ ਵੀ ਬਹੁਤ ਵਧੀਆ ਹੋਇਆ। ਪਰ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਉਹ ਸ ਜੀ ਸ਼ਮਸ਼ਾਨ ਘਾਟ 'ਚ ਸੀ, ਰਹੀਮਪੁਰ ਸ਼ਮਸ਼ਾਨ ਘਾਟ ਆ। ਹਾਂ, ਉਹ ਮੈਂ ਤੁਹਾਨੂੰ ਹੁਣ ਦਿਖਾ ਲਿਆ ਹੀ ਆ, ਤੁਸੀਂ ਦੇਖਿਆ ਹੀ ਆ ਵੀ ਕੀ ਬਣਿਆ ਪਿਆ ਉਹਦਾ ਵਿਚਾਰੇ ਦਾ।
ਸ਼ਮਸ਼ਾਨ ਘਾਟ 'ਚ ਸਿੱਟ ਉੱਥੇ ਸਿੱਟ ਗਏ ਸੀ?
ਸ਼ਮਸ਼ਾਨ ਘਾਟ ਝਾੜੀਆਂ ਦੇ ਵਿੱਚ ਸੁੱਟਿਆ ਪਿਆ ਜੀ। ਉੱਥੇ ਪਹਿਲਾਂ ਉਹਨਾਂ ਨੇ ਗਲਤ ਕੰਮ ਕੀਤਾ, ਫਿਰ ਰੋਡ ਉਹਦੀ ਗਲਤ ਜਗ੍ਹਾ 'ਤੇ ਰੋਡ
ਹੂੰ ਮੈਂ ਸਮਝ ਗਿਆ।
ਦਿੱਤੀ ਉਹਦੇ, ਫਿਰ ਸਿਰ 'ਚ ਮਾਰਿਆ ਉਹਦੀ ਉਹਦੀ ਜਿਹੜੀ ਜੀਨ ਦੀ ਪੈਂਟ ਪਾਈ ਸੀ ਉਹਨੇ ਹੀ ਗਲਾ ਘੁੱਟਿਆ ਉਹਦਾ।
ਅੱਛਾ, ਇਹ ਸਭ ਉਸਨੇ ਕਬੂਲ ਕੀਤਾ?
ਹਾਂਜੀ।
ਨਸ਼ੇ ਦੇ ਵਿੱਚ ਸੀ ਉਹ?
ਉਹ ਜਦੋਂ ਜੀ ਅਸੀਂ ਫੜਿਆ ਉਹਨੂੰ, ਉਦੋਂ ਤਾਂ ਉਹ ਜਦੋਂ ਉਦੋਂ ਜਾਣੀ ਕਿ ਕਾਫੀ ਟਾਈਮ ਹੋ ਗਿਆ ਸੀ, ਮੇਰੇ ਖਿਆਲ ਸਾਢੇ ਕੁ ਨੌ ਹੋਏ ਸੀ ਉਦੋਂ ਤਾਂ ਉਹਨੇ ਜਦੋਂ ਸ਼ਰਾਬ ਪੀਤੀ ਹੋ ਸੀਗੀ।
ਹੂੰ
ਹਾਂਜੀ, ਜਦੋਂ ਉਹਨੂੰ ਫੜਿਆ ਗਿਆ ਉਦੋਂ ਤਾਂ ਸ਼ਰਾਬ ਪੀਤੀ ਹੋ, ਕੋਈ ਘੰਟੇ ਕੁ ਬਾਅਦ ਉੱਥੇ ਆ ਗਿਆ ਸੀ ਮੁੜ ਕੇ ਇਹ ਉਹਨੂੰ ਕਰ ਜਾਣੀ ਕਿ ਮਾਰ ਕੇ ਉਹਨੂੰ ਆ ਗਿਆ ਸੀ ਅਤੇ ਮੁੜ ਕੇ ਆਣ ਕੇ ਖਰੇ ਸ਼ਰਾਬ ਸ਼ਰੂਬ ਪੀਂਦਾ ਰਿਹਾ ਹੋਊ ਜੀ।
ਹੂੰ
ਫੇਰ ਵੀ ਉਹਦਾ ਜਿਗਰਾ ਐਡਾ, ਆਣ ਕੇ ਵੀ ਫੇਰ ਵੀ ਉੱਥੇ ਹੀ ਆਇਆ ਜੀ। ਉੱਥੇ ਮੰਡੀ 'ਚ ਸਾਰੇ ਕੈਮਰੇ ਚੈੱਕ ਕੀਤੇ, ਮੰਡੀ 'ਚ ਮੇਰੇ ਮੁੰਡੇ ਦੀ ਬਾਂਹ ਫੜ ਕੇ ਘੁਮਾਉਂਦਾ ਪਿਆ। ਉਹਨੂੰ ਕੁਰਕੁਰੇ ਲੈ ਕੇ ਦਿੱਤੇ, ਕੁਰਕੁਰਿਆਂ ਦਾ ਪੈਕਟ ਵੀ ਉੱਥੇ ਅੱਧਾ ਪਿਆ ਉੱਦਾਂ ਹੀ, ਜਿੱਦਾਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਦੱਸਿਆ, ਕੁਰਕੁਰਿਆਂ ਦਾ ਪੈਕਟ ਵੀ ਉੱਥੇ ਅੱਧਾ ਪਿਆ।
ਹੂੰ। ਜਦੋਂ ਤੁਸੀਂ ਉਹਨਾਂ ਨੂੰ ਫੜਿਆ, ਅ, ਉਸ ਪ੍ਰਵਾਸੀ ਨੂੰ ਫੜਿਆ, ਤੁਸੀਂ ਕੁਝ ਸਵਾਲ ਕੀਤਾ, ਯਾਰ ਤੂੰ ਇਹ ਕੀ ਕਰ ਦਿੱਤਾ ਤੂੰ?
ਅਸੀਂ ਤਾਂ ਅੱਜ ਵੀ ਇੱਕੋ ਹੀ ਸਵਾਲ ਕਰਦੇ ਹਾਂ ਉਹਨੂੰ ਵੀ ਵੀ ਸਾਨੂੰ ਦੱਸ ਤਾਂ ਸਹੀ ਸਾਡਾ ਕਸੂਰ ਕੀ ਆ, ਮੇਰੇ ਬੱਚੇ ਦਾ ਕਸੂਰ ਕੀ ਆ? ਦੁਸ਼ਮਣੀ ਸੀ ਮੇਰੇ ਨਾਲ, ਕੋਈ ਦੁਸ਼ਮਣੀ ਸੀ ਮੇਰੇ ਨਾਲ ਕੱਢ ਲੈਂਦੇ, ਮੇਰੇ ਬੱਚੇ ਦਾ ਕੀ ਕਸੂਰ ਸੀ? ਅਸੀਂ ਤਾਂ ਉਹਨੂੰ ਇਹੀ ਪੁੱਛਦੇ ਪਏ ਹਾਂ, ਸਾਨੂੰ ਇੱਕ ਵਾਰੀ ਦੱਸ ਤਾਂ ਸਹੀ ਵੀ ਮੇਰਾ ਕਸੂਰ, ਮੇਰੇ ਬੱਚੇ ਦਾ ਕਸੂਰ, ਮੇਰੇ ਘਰਦਿਆਂ ਦਾ ਕਸੂਰ, ਕੀ ਕਸੂਰ, ਕਿਹਦਾ ਕਸੂਰ ਆ ਵੀ ਜਿਹੜਾ ਤੂੰ ਨਹੀਂ ਉਹਦੀ ਦਰਦਨਾਕ ਮੌਤ ਦਿੱਤੀ ਉਹਨੂੰ। ਅਸੀਂ ਤਾਂ ਅੱਜ ਵੀ ਇਹੀ ਪੁੱਛਦੇ ਪਏ ਹਾਂ, ਸਾਨੂੰ ਇਹੀ ਸਵਾਲ ਦਾ ਜਵਾਬ ਨਹੀਂ ਮਿਲਦਾ ਪਿਆ ਜੀ।
ਤੇ ਜਦੋਂ ਪੁਲਿਸ ਅੱਗੇ ਉਸਨੇ ਕਬੂਲ ਕੀਤਾ ਤਾਂ ਉਸਨੇ ਇਹ ਕਬੂਲ ਕੀਤਾ ਕਿ ਮੈਂ ਬਦਫੈਲੀ ਕੀਤੀ, ਸਭ ਕੁਝ ਕੀਤਾ।
ਹਾਂਜੀ।
ਪੁਲਿਸ ਨੇ ਤੁਹਾਨੂੰ ਕੀ ਕਿਹਾ?
ਪੁਲਿਸ ਪ੍ਰਸ਼ਾਸਨ ਜੀ ਲੱਗਾ ਹੋਇਆ ਆ, ਠੀਕ ਹੈ ਜੀ, ਉਹ ਨਹੀਂ ਉਹ ਐਫ ਆਈ ਆਰ ਕਰਤੀ ਹੈ ਜੀ, ਹੁਣ ਅੰਦਰ ਆ, ਹੁਣ ਜੱਜ ਸਾਹਿਬ ਕਰਨਗੇ ਜੀ। ਅਸੀਂ ਤਾਂ ਉਹਨਾਂ ਜੱਜ ਸਾਹਿਬ ਤੋਂ ਵੀ ਇਹੀ ਮੰਗਦੇ ਪਏ ਹਾਂ, ਇਹਨੂੰ ਫਾਂਸੀ ਦਿੱਤੀ ਜਾਵੇ, ਦਿੱਤੀ ਜਾਵੇ, ਇਹਨੂੰ ਜਲਦੀ ਤੋਂ ਜਲਦੀ ਦਿੱਤੀ ਜਾਵੇ ਜੀ। ਇਹਨੂੰ ਮਹੀਨਿਆਂ 'ਚ ਨਹੀਂ, ਇਹਨੂੰ ਦਿਨਾਂ 'ਚ ਕੰਮ ਦਿਨਾਂ 'ਚ ਦਿੱਤੀ ਜਾਵੇ, ਤਾਂ ਕਿ ਕੱਲ੍ਹ ਨੂੰ ਬੱਚੇ ਸਾਰਿਆਂ ਦੇ ਆ, ਗਲੀ ਮੁਹੱਲੇ 'ਚ ਘੁੰਮਦੇ ਆ, ਚਾਹੇ ਪਿੰਡ ਆ ਚਾਹੇ ਸ਼ਹਿਰ ਆ, ਨਿਆਣਿਆਂ ਨੇ ਤਾਂ ਖੇਡਣਾ ਆ ਜੀ ਗਲੀ ਮੁਹੱਲੇ।
ਹੂੰ।
ਜਦ ਦਾ ਇਹਨੇ ਇਹ ਕੰਮ ਕੀਤਾ ਆ, ਬੱਚੇ ਬਾਹਰ ਨਿਕਲਣੋਂ ਡਰਦੇ ਪਏ ਆ।
ਬਹੁਤ ਕਹਿੰਦੇ ਹਰਵੀਰ ਅ, ਸਾਰਿਆਂ ਨੂੰ ਬਹੁਤ ਪਸੰਦ ਸੀ ਸਾਰਿਆਂ ਨੂੰ ਗਲੀ ਮੁਹੱਲੇ।
ਸਾਰਿਆਂ ਨੂੰ ਜੀ। ਮੈਂ ਕਹਿੰਦਾ ਜੀ ਕਿਸੇ ਵੀ ਪਾਸੇ ਪਿੰਡ 'ਚ ਪੁੱਛ ਕੇ ਦੇਖ ਲਿਓ ਜੀ, ਤੁਹਾਨੂੰ ਮੈਂ ਕਹਿੰਦਾ ਮੈਨ ਮੈਨੂੰ ਮੈਨੂੰ ਨਹੀਂ ਜਾਣਦੇ, ਉਹਨਾਂ ਨੂੰ ਜਾਣਦੇ ਆ। ਉਹ ਜੇ ਮੈਨੂੰ ਦੇਖਦੇ ਆ ਨਾ ਅਤੇ ਅਗਲਾ ਪੁੱਛਦਾ ਵੀ ਇਹ ਕੌਣ ਆ, ਉਹ ਹਰਵੀਰ ਦਾ ਪਾਪਾ, ਇਹ ਜੈਸਮੀਨ ਦਾ ਪਾਪਾ, ਇਹਨਾਂ ਦੇ ਨਾਂ ਤੋਂ ਜਾਣਦੇ ਆ ਜੀ ਮੈਨੂੰ।
ਪ੍ਰਵਾਸੀ ਤੁਹਾਡੇ ਸਾਹਮਣੇ ਕੁਝ ਬੋਲਿਆ ਸੀ ਕਿ ਚੁੱਪ ਸੀ?
ਹਾਂਜੀ।
ਜਦੋਂ ਤੁਸੀਂ ਫੜਿਆ ਉਹਨਾਂ ਨੂੰ, ਪ੍ਰਵਾਸੀ ਕੁਝ ਬੋਲਿਆ ਤਾਂ ਤੁਸੀਂ ਉੱਥੇ ਸੀਗੇ?
ਹਾਂਜੀ ਹਾਂਜੀ। ਨਹੀਂ, ਮੈਂ ਨਹੀਂ ਫੜਿਆ ਜੀ, ਪੁਲਿਸ ਵਾਲਿਆਂ ਪੁਲਿਸ ਪ੍ਰਸ਼ਾਸਨ ਨੇ। ਹਾਂਜੀ, ਮੈਂ ਉੱਥੇ ਸੀਗਾ ਜੀ। ਹਾਂ, ਮੈਂ ਉੱਥੇ ਸੀਗਾ ਜਦੋਂ ਫੜ ਕੇ ਲੈ ਕੇ ਗਏ ਆ। ਠੀਕ ਹੈ, ਜਦੋਂ ਗਏ ਫੜ ਕੇ ਲੈ ਕੇ ਗਏ ਆ, ਉਹ ਅੰਦਰ ਉਹ ਉਹ ਮੰਨਦਾ ਪਿਆ ਸੀ, ਜਿਹਦਾ ਜਿਹਦਾ ਨਾਂ ਲੈਂਦਾ ਪਿਆ। ਇੱਕ ਪਿੰਕੀ ਦਾ ਨਾਂ ਲਿਆ ਜੀ ਉਹਨੇ, ਇੱਕ ਦੀਪੂ ਦਾ ਨਾਂ ਲਿਆ ਅਤੇ ਪੁਲਿਸ ਪ੍ਰਸ਼ਾਸਨ ਉਦੋਂ ਹੀ ਜਿੱਦਾਂ ਜਿੱਦਾਂ ਨਾਂ ਲੈਂਦਾ ਗਿਆ, ਨਾਲ ਹੀ ਨਾਲ ਉਹਨਾਂ ਨੂੰ ਚੱਕ ਕੇ ਲਿਆਉਂਦੇ ਰਹੇ।
ਯਾਨੀ ਕਿ ਇਹ- ਇਹਦੇ ਵਿੱਚ ਉਹ ਇਕੱਲਾ ਨਹੀਂ ਸੀਗਾ, ਹੋਰ ਵੀ ਨਾਲ ਸੀਗੇ?
ਹਾਂਜੀ ਹਾਂਜੀ ਹਾਂਜੀ, ਇੱਕ ਪਿੰਕੀ ਸੀ ਜੀ, ਇੱਕ ਦੀਪੂ ਸੀ।
ਦੋ ਤਿੰਨ ਜਣਿਆਂ ਨੇ ਇਹ ਗਲਤ ਕੰਮ ਕੀਤਾ
ਇਹ ਦੋ ਜਾਣੇ ਸੀ, ਇਹ ਦੋ ਜਾਣਿਆਂ ਦੇ ਉਹਨੇ ਨਾਂ ਲਏ ਆ ਜੀ।
ਕਿ ਨਾਲ ਸੀਗੇ ਮੇਰੇ ਗਲਤ ਕੰਮ ਕਰਨ ਵਾਲੇ।
ਹਾਂਜੀ ਹਾਂਜੀ ਹਾਂਜੀ, ਉਹਨੇ ਨਾਂ ਲਏ ਆ ਜੀ। ਕੋਈ ਉੱਦਾਂ ਦਾ ਨਾਂ ਲੈ ਨਹੀਂ ਸਕਦਾ, ਕਿਉਂ ਜੇ ਜੇ ਕਹੀਏ ਵੀ ਉੱਦਾਂ ਹੀ ਕੋਈ ਕਿਸੇ ਦਾ ਨਾਂ ਲਏ ਤਾਂ ਉੱਦਾਂ ਥੋੜ੍ਹੀ ਕੋਈ ਨਾਂ ਲਊ।
ਬਹੁਤ ਉਸ ਵਕਤ ਇਸ ਰੌਂਗਟੇ ਖੜੇ ਹੁੰਦੇ ਸੋਚ ਕੇ ਕਿ ਉਸ ਵਕਤ ਹਰਵੀਰ ਨੇ ਕਿੰਨਾ ਦਰਦ ਝੱਲਿਆ ਹੋਵੇਗਾ, ਕਿੰਨਾ।
ਮੈਂ ਕਿਹਾ ਜੀ ਪਰ ਮੈਨੂੰ ਮੈਂ ਇਹੀ ਵੀ ਸੋਚਦੇ ਹਾਂ ਕਿੱਦਾਂ ਕੀ ਕਹਿੰਦਾ ਹੋਊਗਾ ਮੰਮੀ ਪਾਪਾ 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 ਦਾ ਕੀ ਕਹਿੰਦਾ, ਪਾਪਾ ਜੀ ਪਾਪਾ ਜੀ ਕਰਦਾ ਹੁੰਦਾ, ਪਾਪਾ ਜੀ ਮੰਮਾ ਜੀ ਪਾਪਾ ਜੀ ਮੰਮਾ ਜੀ, ਬਸ ਜੀ ਤੋਂ ਬਗੈਰ ਨਹੀਂ ਕਹਿੰਦਾ ਹੁੰਦਾ ਜੀ, ਪਾਪਾ ਜੀ ਮੰਮਾ ਜੀ ਇੱਦਾਂ ਹੀ ਕਹੀ ਜਾਣਾ।
ਬਸ ਉਹ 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 ਜ਼ਿਹਨ 'ਚ ਚੱਲ ਰਿਹਾ ਹੋਣਾ ਉਸ ਵਕਤ ਉਹਦੇ।
ਤੋਤਲਾ ਤੋ ਤੋਤਲ ਤੋਤਲੀ ਤੋਤਲਾ ਬੋਲਦਾ ਸੀਗਾ ਉਹ। ਕਿੱਦਾਂ ਸਾਨੂੰ ਵਾਜਾਂ ਮਾਰਦਾ ਹੋਊਗਾ। ਮੈਂ ਕਹਿੰਦਾ ਮੇਰੀ ਇੱਕ ਮਾੜੀ ਕਿਸਮਤ, ਜੇ ਮੈਨੂੰ ਪਤਾ ਲੱਗ ਜਾਂਦਾ ਉਦੋਂ ਤਾਂ ਮੈਂ ਪਹੁੰਚ ਜਾਂਦਾ।
ਹੂੰ,
ਅਸੀਂ ਸਾਰੀ ਰਾਤ ਘੁੰਮਦੇ ਰਹੇ, ਅਸੀਂ ਦੇਖਦੇ ਰਹੇ। ਫਿਰ ਉਹਨੇ ਜਾ ਕੇ ਦੱਸਿਆ, ਫਿਰ ਉਹ ਜਾ ਕੇ ਸਾਨੂੰ ਜਦੋਂ ਪਤਾ ਲੱਗਾ ਫਿਰ ਉਹ
ਹੂੰ। ਕਈ ਘੰਟੇ ਉਸਨੇ ਤੜਫਾਇਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬੇਟਾ ਜੀ, ਤੁਸੀਂ ਨਾਲ ਸੀ ਜਦੋਂ ਤੁ- ਤੁਸੀਂ ਕਹਿ ਰਹੇ ਸੀ ਕਿ ਪਹਿਲਾਂ ਵੀ ਦੋ ਤਿੰਨ ਵਾਰ ਉਸਨੂੰ ਦੇਖਿਆ ਤੁਸੀਂ?
ਹਾਂਜੀ, ਮੈਂ ਨਾਲ ਸੀਗੀ। ਉਹ ਪਹਿਲਾਂ ਸਹੀ ਤਰ੍ਹਾਂ ਐਲਮ ਲਾ ਕੇ ਚਲ ਗਿਆ ਸੀ, ਦੂਜੇ ਦਿਨ ਉਹਨੂੰ ਚੱਕ ਕੇ ਲੈ ਕੇ ਚੱਲਾ ਸੀਗਾ।
ਹੂੰ।
ਫਿਰ ਨਾ ਮੈਂ ਉਹਨੂੰ ਆਵਾਜ਼ ਮਾਰ ਲਈ ਤੇ ਮੇਰੇ ਵੱਲ ਘੂਰ ਕੇ ਦੇਖਣ ਲੱਗ ਪਿਆ ਸੀ।
ਇੱਕ ਦਿਨ ਪਹਿਲਾਂ?
ਹਾਂਜੀ।
ਤੇ ਫਿਰ ਅਗਲੇ ਦਿਨ ਜਦੋਂ ਤੁਸੀਂ ਅੰਦਰ ਚਲ ਗਏ ਸੀ ਗੁਰੂ ਘਰ ਦੇ?
ਹਾਂਜੀ, ਮੈਂ ਅੰਦਰ ਚਲ ਗਈ ਸੀ। ਉਹ ਮੈਨੂੰ ਪਤਾ ਲੱਗਿਆ ਉਹ ਆਉਂਦਾ ਪਿਆ ਹਨਾ, ਫਿਰ ਪਤਾ ਨਹੀਂ ਕਿੱਥੇ ਉਹਨੂੰ ਚੱਕ ਕੇ ਲੈ ਗਏ, ਉੱਧਰੋਂ ਸਕੂਲ ਲੈ ਕੇ ਆਏ ਤੇ ਚੱਕ ਕੇ ਲੈ ਗਏ।
ਹੂੰ। ਤਾਂ ਜਦੋਂ ਲੈ ਕੇ ਗਏ ਫਿਰ ਤੁਸੀਂ ਲ- ਗੁਰੂ ਗੁਰੂ ਘਰ 'ਚ ਲੱਭਿਆ ਕਿ ਹਰਵੀਰ ਕਿੱਥੇ ਆ?
ਉਹ ਉੱਥੇ ਨਹੀਂ ਸੀਗਾ, ਉਹ ਬਾਹਰ ਸੀਗਾ।
ਹੂੰ। ਤੇ ਉਹਨੂੰ ਖੜਾਉਂਦੇ ਖੜਾਉਂਦੇ ਉਹ ਲੈ ਗਏ?
ਖੜਾਉਂਦੇ ਲੈ ਗਏ ਹਨਾ, ਕਹਿੰਦੇ ਧੱਕਾ ਮਾਰ, ਧੱਕਾ ਮਾਰਦੇ ਮਾਰਦੇ ਉਹਨੂੰ ਗੁਰਦੁਆਰੇ ਦੇ ਕੋਲ ਬਿਠਾ ਕੇ ਲੈ ਗਏ।
ਹੂੰ। ਤਾਂ ਕੀ ਕਹੋਗੇ ਉਸ ਦਰਿੰਦੇ ਨੂੰ ਤੁਸੀਂ? ਅ, ਤੁਹਾ- ਤੁਸੀਂ ਆਪਣਾ ਛੋਟਾ ਭਰਾ ਗਵਾ ਲਿਆ, ਬਹੁਤ ਤੁਹਾਡੇ ਨਾਲ ਖੇਡਦਾ ਹੋਣਾ, ਲੜਦਾ ਹੋਣਾ, ਪਿਆਰ ਕਰਦਾ, ਬਹੁਤ ਭਰਾ ਦੀ ਯਾਦ ਆਉਂਦੀ ਹੈ।
ਹਾਂਜੀ, ਆਉਂਦੀ ਤਾਂ ਹੈ, ਪਰ ਉਹ ਉਹਨੂੰ ਬੰਦੇ ਨੂੰ ਪੁੱਛਣਾ ਆ ਕਿ ਉਹ ਉਹਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ।
ਹੂੰ।
ਹਾਂਜੀ, ਪਰ ਫਿਰ ਜੋ ਮਰਜ਼ੀ ਕਰਨ ਪੁੱਛ ਕੇ ਬਾਅਦ, ਪਰ ਵੈਸੇ ਮੈਂ ਇਹੀ ਚਾਹੁੰਦੀ ਹਾਂ ਉਹਨੂੰ ਆਪਣੇ ਹੱਥਾਂ ਨਾਲ ਮਾਰਿਆ, ਤਿੰਨੋਂ ਮਿਲ ਕੇ ਮਾਰੀ ਅਸੀਂ ਉਹਨੂੰ।
ਹੂੰ।
ਹਾਂਜੀ।
ਕੜੀ ਤੋਂ ਕੜੀ ਸਜ਼ਾ ਦੀ ਮੰਗ ਕਰਦੇ ਹੋ?
ਹਾਂਜੀ।
ਹੂੰ। ਹਰਵੀਰ ਅ, ਦਿਨ ਤੁ- ਤੁਹਾਡੇ ਨਾਲ ਹੀ ਸਾਰਾ ਦਿਨ ਰਹਿੰਦਾ ਸੀ?
ਹਾਂਜੀ, ਉਹ ਮੇਰੇ ਨਾਲ ਹੀ ਰਹਿੰਦਾ ਸੀ, ਪਰ ਅਗਲੇ ਦਿਨ ਪਤਾ ਨਹੀਂ ਕਿੱਦਾਂ ਚੱਕ ਕੇ ਲੈ ਗਏ ਮੰਗਲਵਾਰ ਨੂੰ।
ਹੂੰ।
ਚੱਕ ਕੇ ਲੈ ਗਏ, ਫਿਰ ਪਤਾ ਨਹੀਂ ਕਿੱਦਾਂ ਹੋਇਆ। ਫਿਰ ਮੈਂ ਆਈ ਗੁਰਦੁਆਰੇ, ਉਹ ਮੈਂ ਹਨਾ ਮੰਮਾ ਕਹਿੰਦੇ ਵੀਰ ਕਿੱਥੇ? ਮੈਂ ਕਿਹਾ ਮੰਮਾ ਮੇਰੇ ਨਾਲ ਉਹ ਆਇਆ ਹੀ ਨਹੀਂ। ਫਿਰ ਉਹਨੂੰ ਚੱਕ ਕੇ ਲੈ ਗਏ, ਪਤਾ ਨਹੀਂ।
ਸਕੂਲ ਜਾਂਦਾ ਸੀ ਹਰਵੀਰ?
ਹਾਂਜੀ, ਸਕੂਲ ਜਾਂਦਾ ਸੀਗਾ ਜੀ।
ਕਿੰਨਵੀਂ ਕਲਾਸ 'ਚ?
ਉਹ ਯੂ ਕੇ ਜੀ 'ਚ ਸੀਗਾ ਜੀ।
ਅੱਛਾ, ਇਕੱਠੇ ਜਾਂਦੇ ਸੀ ਸਕੂਲ?
ਹਾਂਜੀ, ਇਕੱਠੇ ਜੀ।
ਹਾਂਜੀ, ਮੈਂ ਤਾਂ ਬਸ ਇਹ ਕਹਿੰਦੀ ਉਹਨੂੰ ਫਾਂਸੀ ਦੇਈ ਜਾਵੇ।
ਹੂੰ। ਹਰਵੀਰ ਤੇ ਤੁਸੀਂ ਇਕੱਠੇ ਜਾਂਦੇ ਸੀ ਸਕੂਲ, ਇਕੱਠੇ ਆਉਂਦੇ ਸੀਗੇ?
ਹਾਂਜੀ।
ਹੂੰ। ਬਹੁਤ ਮਾੜਾ ਇਹ ਪਰਿਵਾਰ ਦਾ ਉਜਾੜਾ ਕੀਤਾ ਉਸ ਪ੍ਰਵਾਸੀ ਨੇ। ਅਮ ਮਾਤਾ ਜੀ ਗੱਲ ਕਰਨ ਦੇ ਹੈ ਤਾਂ ਨਹੀਂ ਉਸ ਹਾਲਾਤ 'ਚ, ਪਰ ਬਹੁਤ ਮਾੜਾ ਹੋਇਆ। ਤੁਸੀਂ ਕੁਝ ਕਹਿਣਾ ਚਾਹੋ? ਬਹੁਤ ਗਲਤ ਕੀਤਾ ਉਸ ਪ੍ਰਵਾਸੀ ਨੇ। ਜ਼ਿਹਨ ਦੇ ਵਿੱਚ ਉਦੋਂ ਇਹੀ ਚੱਲ ਰਿਹਾ ਹੋਣਾ ਕਿ ਹਰਵੀਰ ਕੀ ਆਵਾ- ਆਵਾਜ਼ਾਂ ਲਾ ਰਿਹਾ ਹੋਣਾ ਆਪਦੀ ਮਾਂ ਨੂੰ।
ਹਾਂਜੀ, ਮੈਂ ਇਹੀ ਕਹਿੰਦੀ ਉਹਨੂੰ ਫਾਂਸੀ ਦਿੱਤੀ ਜਾਵੇ। ਦੋਨੇ ਘਰੋਂ ਗਏ, ਮੱਥਾ ਟੇਕਣ ਗਏ, ਮੈਨੂੰ ਦੱਸ ਕੇ ਗਏ ਮੈਨੂੰ, ਮੰਮਾ ਅਸੀਂ ਗੁਰਦੁਆਰੇ ਚੱਲੇ ਆ। ਮੈਂ ਉਹਨਾਂ ਨੂੰ ਦੇਖਿਆ ਵੀ ਗੁਰਦੁਆਰੇ ਜਾਂਦੇ ਅੰਦਰ ਵੜ ਗਏ ਇਹ। ਇਹ ਦੌੜੇ ਜਾਂਦੇ ਸੀ, ਜੈਸਮੀਨ ਪਹਿਲਾਂ ਵੜ ਗਈ, ਹਰਵੀਰ ਬਾਅਦ ਵਿੱਚ ਗਿਆ ਸੀਗਾ। ਮੈਂ ਉਹਨਾਂ ਨੂੰ ਦੇਖ ਲਿਆ, ਮੈਂ ਕਿਹਾ ਚੱਲ ਹੁਣ ਗੁਰਦੁਆਰੇ ਚੱਲ ਗਏ ਆ। ਮੈਂ ਅੰਦਰ ਜਾ ਕੇ ਕੰਮ ਕਰਨ ਲੱਗ ਪਈ ਹੈ ਨਾ। ਜਦੋਂ ਇਹ ਜੈਸਮੀਨ ਪੰਜ ਵਜੇ ਆਈ ਹੈ ਨਾ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਜੈਸਮੀਨ ਤੇਰਾ ਹਰਵੀਰ ਕਿੱਥੇ, ਭਾ ਕਿੱਥੇ ਆ? ਕਹਿੰਦੇ ਮੰਮਾ ਉਹ ਤਾਂ ਮੇਰੇ ਨਾਲ ਆਇਆ ਹੀ ਨਹੀਂ ਕਹਿੰਦੇ ਹੈ ਨਾ। ਸਾਰੇ ਫਿਰ ਅਸੀਂ ਲੱਭਣ ਲੱਗ ਪਏ, ਸਾਰੇ ਪਾਸੇ ਪੁੱਛਣ ਲੱਗ ਪਏ। ਜਿਹੜੇ ਮਿਸਤਰੀ ਸੀ ਨਾ, ਉਹਨਾਂ ਨੇ ਸਾਨੂੰ ਦੱਸਿਆ ਵੀ ਕਹਿੰਦੇ ਇੱਥੇ ਮੁੰਡੇ ਨੂੰ ਕਹਿੰਦੇ ਧੱਕਾ ਲਗਾਉਣ 'ਤੇ ਪਹਿਲਾਂ ਉਹਨੂੰ ਕਿਹਾ ਧੱਕਾ ਲਗਾ, ਬਾਅਦ ਵਿੱਚ ਅੱਗੇ ਜਾ ਕੇ ਉਹਨੂੰ ਬਿਠਾਲ ਕੇ ਲੈ ਗਿਆ ਉਹਨੂੰ ਭਈਆ। ਬਾਅਦ ਵਿੱਚ ਪਤਾ ਲੱਗਿਆ ਸਾਨੂੰ, ਸਾਰੇ ਲੱਭਦੇ ਰਹੇ, ਅਸੀਂ ਪੁਲਿਸ ਰਿਪੋਰਟ ਕੀਤੀ ਉਸੇ ਵੇਲੇ ਸਾਨੂੰ ਹੈ ਨਾ ਕਿ ਪਤਾ ਕੀਤਾ ਸੀ ਵੀ ਕਹਿੰਦੇ ਹੈ ਨਾ ਹਰਵੀਰ ਲੱਭਦੇ ਰਹੇ ਸਾਰੀ ਰਾਤ ਵੀ ਲੱਭਦੇ, ਲੱਭਿਆ ਨਹੀਂ ਸਾਨੂੰ ਉਹ।
ਹਰਵੀਰ ਦੇ ਬੋਲ ਹਰ ਕੋਈ ਯਾਦ ਕਰ ਰਿਹਾ, ਕਹਿੰਦੇ ਬਹੁਤ ਪਿਆਰਾ ਬੋਲਦਾ ਸੀ, ਹਰ ਕਿਸੇ ਨੂੰ ਆਪਣੇ ਬੋਲਾਂ ਨਾਲ ਹੀ ਮੋਹ ਲੈਂਦਾ ਸੀ।
ਹਾਂਜੀ ਹਾਂਜੀ, ਸਾਰਿਆਂ ਨੂੰ ਬੁਲਾ ਲੈਂਦਾ ਹੁੰਦਾ ਸੀਗਾ ਉਹ। ਸਾਰੇ ਛੋਟੇ ਛੋਟੇ ਬੱਚੇ ਹੁੰਦੇ ਸੀ ਉੱਦਣ, ਹੈ ਨਹੀਂ ਸੀਗਾ ਕੋਈ ਵੀ ਨਹੀਂ, ਆਂਟੀਆਂ ਵੀ ਬੈਠੀਆਂ ਹੁੰਦੀਆਂ, ਆਂਟੀਆਂ ਦੇ ਨਾਲ ਇਕੱਠੇ ਜਾਂਦੇ ਹੁੰਦੇ ਸੀ ਇਹ ਦੋਨੇ ਜਾਣੇ ਇਹ। ਉੱਦਣ ਆਂਟੀਆਂ ਪਹਿਲਾਂ ਚੱਲ ਗਈਆਂ, ਇਹ ਲੇਟ ਹੋ ਗਏ ਹੈ ਨਾ। ਫਿਰ ਮੈਂ ਦੇਖਦੀ ਵੀ ਰਹੀ, ਅੰਦਰ ਚੱਲ ਗਏ, ਅੰਦਰ ਚੱਲ ਗਏ ਸੀ ਇਹ। ਬਾਅਦ ਵਿੱਚ ਪਤਾ ਨਹੀਂ ਉਹ ਬਾਹਰ ਆ ਗਿਆ ਜਾਂ ਕਿੱਦਾਂ ਹੈ ਨਾ, ਉਹਨੂੰ ਚੱਕ ਕੇ ਲੈ ਗਏ ਉਹਨੂੰ। ਹਾਂਜੀ।
ਕੀ ਸ- ਹਾਲਾਂਕਿ ਹਰ ਕੋਈ ਸਖਤ ਤੋਂ ਸਖਤ ਸਜ਼ਾ ਦੀ ਮੰਗ ਕਰਦਾ, ਪਰ ਤੁਸੀਂ ਕਹਿ ਰਹੇ ਸੀ ਕਿ ਮੈਂ ਇੱਕ ਵਾਰ ਉਸ ਨੂੰ ਪੁੱਛਣਾ ਜ਼ਰੂਰ ਹੈ, ਕਿ ਪੁੱਛਣਾ ਚਾਹੁੰਦੇ ਹੋ ਉਹਨੂੰ, ਕੋ ਸਾਹਮਣੇ ਉਹਨੂੰ ਦੇਖਣਾ ਚਾਹੁੰਦੇ ਹੋ?
ਹਾਂਜੀ। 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 ਹਾਂਜੀ, ਉਹਨੂੰ ਪੁੱਛਣਾ ਚਾਹੁੰਦੇ ਵੀ ਉਹਨੇ ਉਹਦਾ ਕੀ ਕਸੂਰ ਸੀ, ਉਹਨੂੰ ਕਿਉਂ ਇੱਦਾਂ ਮਾਰਿਆ ਉਹਨੂੰ।
ਹੂੰ।
ਹਾਂਜੀ, ਇਹਨੂੰ ਪੁੱਛਣਾ ਚਾਹੁੰਦੇ ਹਾਂ ਅਸੀਂ।
ਜੇ ਤੁਹਾਡੇ ਸਾਹਮਣੇ ਆਵੇ ਉਹ ਬੰਦਾ ਜਿਸ ਨੇ ਹਰਵੀਰ ਦਾ ਨੁਕਸਾਨ ਕੀਤਾ, ਉਹਦੇ ਜ਼ਿਹਨ ਦੇ ਵਿੱਚ ਕੀ ਰਹੂਗਾ ਕਿ ਕੀ ਇਸ ਨੂੰ ਕਰੀਏ, ਕੀ ਇਸ ਦਾ?
ਹਾਂਜੀ।
ਕਿਉਂਕਿ ਮਾਂ ਦਾ ਬਸ ਚੱਲੇ ਤਾਂ ਮਾਂ ਤਾਂ ਦੁਨੀਆ ਇੱਧਰ ਤੋਂ ਉੱਧਰ ਕਰ ਦੇ।
ਹਾਂਜੀ। ਹਾਂਜੀ, ਅਸੀਂ ਮਾਰਨਾ ਚਾਹੁੰਦੇ ਉਹਨੂੰ, ਉਹਨੂੰ ਪੁੱਛਣਾ ਚਾਹੁੰਦੇ ਵੀ ਉਹਨੇ ਕਿਉਂ ਇੱਦਾਂ ਕੀਤੀ ਉਹਨੂੰ।
ਕੀ ਕਹਿੰਦੇ ਬੇਟਾ?
ਉਹਨੂੰ ਉਹਨੂੰ ਚੌਂਕ 'ਚ ਖੜਾ ਕਰਕੇ ਮਾਰਨਾ ਸਾਰਿਆਂ ਦੇ ਸਾਹਮਣੇ।
ਹੂੰ। ਤੁਹਾਡੇ ਆਵਾਜ਼ ਤੁਹਾਡੀ, ਉਮੀਦ ਕਰਦੇ ਹਾਂ ਤੁਹਾਨੂੰ ਇਨਸਾਫ ਮਿਲੇ।
ਅਸੀਂ ਤਾਂ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਿੱਤਾ ਜਾਵੇ, ਉਹ ਬੰਦੇ ਨੂੰ ਫਾਂਸੀ 'ਤੇ ਚੜ੍ਹਾਇਆ ਜਾਵੇ। ਸਾਨੂੰ ਇੱਕ ਵਾਰੀ ਉਹਨਾਂ ਜ਼ਰੂਰ ਮਿਲਾਇਆ ਜਾਵੇ, ਕਿਉਂ ਅਸੀਂ ਉਹਨੂੰ ਪੁੱਛਣਾ ਵੀ ਸਾਡੇ ਬੱਚੇ ਦਾ ਕੀ ਕਸੂਰ ਸੀ, ਅਸੀਂ ਉਹਦਾ ਕੀ ਵਿਗਾੜਿਆ ਸੀ, ਜਿਹੜੇ ਸਾਡੇ ਬੱਚੇ ਨਾਲ ਉਹਨੇ ਮਾੜੀ ਇੰਨੀ ਮਾੜੀ ਹਰਕਤ ਕੀਤੀ ਹੈ ਜੀ।
ਜਦੋਂ ਹਰਵੀਰ ਹੋਇਆ ਸੀ ਉਦੋਂ ਬਹੁਤ ਖੁਸ਼ੀ ਹੋਣੀ ਕਿ ਇੱਕ ਘਰ ਦੇ ਵਿੱਚ।
ਹਾਂਜੀ। ਜੀ, ਮਸੀਂ ਮਸੀਂ ਮਿਲਿਆ ਸੀ ਜੀ, ਮਸੀਂ ਮਿਲਿਆ ਸੀ।
ਹੂੰ।
ਆਹ ਕੁੜੀ ਮੇਰੀ ਨੌ ਸਾਲਾਂ ਦੀ ਹੈ, ਉਹ ਮੇਰਾ ਪੰਜ ਸਾਲ ਦਾ ਮੁੰਡਾ ਸੀਗਾ ਜੀ।
ਹੂੰ।
ਅਤੇ ਮਸੀਂ ਲਿਆ ਸੀਗਾ, ਵੱਡੇ ਆਪਰੇਸ਼ਨ ਨਾਲ ਹੋਇਆ ਸੀ ਉਹ।
ਅੱਛਾ।
ਹਾਂਜੀ, ਕੁੜੀ ਵੀ ਮੇਰੀ ਵੱਡੇ ਆਪਰੇਸ਼ਨ ਨਾਲ ਹੋਈ ਸੀ।
ਹੂੰ।
ਔਲਾਦ ਦਾ ਚਲੇ ਜਾਣਾ ਤਾਂ ਉਦੋਂ ਉਹ ਦਿਨ ਯਾਦ ਆਉਂਦਾ ਜਦੋਂ ਅਰਦਾਸਾਂ ਕੀਤੀਆਂ ਹੋਣ ਗੁਰੂ ਘਰ 'ਚ ਤਾਂ ਕਿ ਸਾਨੂੰ ਸਾਡਾ ਪੁੱਤ।
ਹਾਂਜੀ। ਸਾਡੇ ਸਾਡੇ ਕੇਸ ਪਹਿਲਾਂ ਤਿੰਨ ਚਾਰ ਕੇਸ ਕੇਸ ਪਹਿਲਾਂ ਉਹਦੇ ਹੋਣ ਤੋਂ ਖਰਾਬ ਹੋ ਗਏ ਸੀ, ਉਹ ਅਸੀਂ ਮਸੀਂ ਲਿਆ ਸੀਗਾ। ਹੁਣ ਅਸੀਂ ਕਿੱਧਰ ਨੂੰ ਜਾਈਏ? ਅਸੀਂ ਤਾਂ ਇਹ ਚਾਹੁੰਦੇ ਵੀ ਉਹਨੂੰ ਫਾਂਸੀ ਛੇਤੀ ਤੋਂ ਛੇਤੀ ਦਿੱਤੀ ਜਾਵੇ ਅਤੇ ਸਾਨੂੰ ਇੱਕ ਵਾਰੀ ਜ਼ਰੂਰ ਮਿਲਾਇਆ ਜਾਵੇ, ਕਿਉਂ ਅਸੀਂ ਉਹਨੂੰ ਪੁੱਛਣਾ ਵੀ ਸਾਨੂੰ ਕਿਉਂ ਮਾਰਿਆ।
ਤੁਸੀਂ ਕਹਿੰਦੇ ਕਿ ਤੁਸੀਂ ਪੇਂਟ ਦਾ ਕੰਮ ਕਰਦੇ ਹੋ, ਤੁਸੀਂ ਕਹਿ ਰਹੇ ਕਿ ਲੜਾਈ ਮੈਂ ਲੜਨੀ ਹੈ, ਜਿਵੇਂ ਮਰਜ਼ੀ ਹੋ ਜਾਏ ਮੈਂ ਪਿੱਛੇ ਨਹੀਂ ਹਟਣਾ, ਪਰ ਤੁਹਾਡੇ ਨਾਲ ਖੜੇ ਆ ਲੋਕ, ਖੜੇ ਨੇ।
ਹਾਂਜੀ। ਜੋ ਮਰਜ਼ੀ ਹੋ ਜਾਵੇ, ਮੈਂ ਨਹੀਂ ਪਿੱਛੇ ਹਟਦਾ ਜੀ। ਮੈਂ ਉਹ ਬੰਦੇ ਨੂੰ ਫਾਂਸੀ ਦਵਾ ਕੇ ਹਟਣੀ ਹੈ ਜੀ, ਚਾਹੇ ਮੇਰੇ ਨਾਲ ਕੋਈ ਖੜ੍ਹੇ ਚਾਹੇ ਨਾ ਖੜ੍ਹੇ। ਮੈਂ ਜਿੱਥੇ ਤੱਕ ਹੋਊਂਗਾ ਮੈਂ ਜਾਊਂਗਾ ਜੀ, ਮੈਂ ਇਕੱਲਾ ਹੀ ਜਾਊਂਗਾ ਜੀ।
ਤੁਸੀਂ ਕਹਿ ਰਹੇ ਸੀ ਚਾਹੇ ਮੈਨੂੰ ਕੁਛ ਹੋ ਜਾਵੇ ਮੈਂ ਤਾਂ ਵੀ।
ਹਾਂਜੀ, ਮੈਂ ਕਿਹਾ ਜੀ ਭਾਵੇਂ ਮੈਨੂੰ ਫਾਂਸੀ 'ਤੇ ਚਾੜ੍ਹ ਦਿਓ, ਪਰ ਉਹ ਬੰਦੇ ਨੂੰ ਮੈਂ ਜ਼ਰੂਰ ਫਾਂਸੀ 'ਚ ਲਵਾਉਣੀ ਹੈ ਜੀ। ਹਾਂਜੀ।
ਇਹ ਰੋਜ਼ ਗੁਰੂ ਘਰ ਜਾਂਦੇ ਸੀਗੇ?
ਰੋਜ਼ ਜਾਂਦੇ ਸੀ।
ਹੂੰ।
ਹਾਂਜੀ।
ਉਦੋਂ ਉਸਨੇ ਇਹ ਮੈਨੂੰ ਲੱਗਦਾ ਕਿ ਇੱਕ ਦੋ ਦਿਨ ਦੀ ਪਲੈਨਿੰਗ ਨਹੀਂ, ਇਹ ਕਾਫੀ ਲੰਬੀ ਪਲੈਨਿੰਗ ਕਰ ਰਹੇ ਹੋਣਗੇ।
ਕਰ ਲੰਬੇ ਜੀ। ਹੁਣ ਜਦੋਂ ਇਹ ਬਾਹਰ ਆਇਆ ਤਾਂ ਕਿਸੇ ਨੇ ਕੁਛ ਕੀਤਾ ਹੋਊਗਾ, ਫੋਨ ਕੀਤਾ ਹੋਊਗਾ, ਤਾਂ ਹੀ ਉਹਨੂੰ ਗਲੀ 'ਚੋਂ ਪਤਾ ਲੱਗਾ ਵੀ ਇੱਦਾਂ ਗਲੀ, ਇੱਦਾਂ ਟੇਢੀ ਗਲੀ ਆ, ਉਹ ਇੱਧਰ ਆ, ਤਾਂ ਹੀ ਪਤਾ ਲੱਗਾ ਵੀ ਕੋਈ ਵੀ ਬਾਹਰ ਆ ਗਿਆ। ਉੱਦਾਂ ਹੀ ਥੋੜ੍ਹੀ ਪਤਾ ਲੱਗ ਗਿਆ ਕੋਈ।
ਹੂੰ। ਯਾਨੀ ਕਿ ਮੈਨੂੰ ਲੱਗਦਾ ਪਹਿਲਾਂ ਜਿਵੇਂ ਮਾਤਾ ਜੀ ਦੱਸ ਰਹੇ, ਬੀਬੀ ਜੀ ਹੁਣੀ ਨਾਲ ਜਾਂਦੇ ਸੀਗੇ, ਉਹਨਾਂ ਨੇ ਦੇਖਿਆ ਅੱਜ ਇਕੱਲੇ ਨੇ ਤਾਂ ਉਹ ਆ ਗਏ।
ਹੁਣ ਇਹ ਮਾਲਕ ਜਾਣਦਾ ਜੀ, ਅਸੀਂ ਤਾਂ ਅਸੀਂ ਹੁਣ ਕੀ ਕਹਿੰਦੇ, ਮਾਲਕ ਜਾਣਦਾ ਜੀ ਇਹ। ਅਸੀਂ ਤਾਂ ਇਹ ਕਹਿੰਦੇ ਬਸ ਉਹਨੂੰ ਫਾਂਸੀ ਦਿੱਤੀ ਜਾਵੇ ਛੇਤੀ। ਆ ਗਏ, ਆ ਗਏ, ਠੀਕ।
ਤੁਸੀਂ ਪ੍ਰਵਾਸੀਆਂ ਬਾਰੇ ਵੀ ਕਹਿ ਰਹੇ ਸੀ ਕਿ ਪ੍ਰਵਾਸੀਆਂ ਅਸੀਂ ਤਾਂ ਨੁਕਸਾਨ ਕਰਾ ਲਿਆ, ਹੋਰ ਪਰਿਵਾਰ ਨਾਲ ਨੁਕਸਾਨ ਕਰਾ ਲੈਣ, ਕੀ ਕਹਿ ਰਹੇ ਸੀ ਤੁਸੀਂ?
ਹਾਂਜੀ। ਅਸੀਂ ਤਾਂ ਇਹੀ ਕਹਿੰਦੇ ਸੀਗੇ ਵੀ ਜੀ ਬਸ ਵੀ ਸਾਡੇ ਬੰ- ਮੁੰਡੇ ਨੂੰ ਇਨਸਾਫ ਦਿੱਤਾ ਜਾਵੇ। ਜੇ ਇਹ ਹੈਗੇ ਸੀਗੇ, ਇਹ ਪ੍ਰਵਾਸੀ ਨੇ ਕੀਤਾ, ਤਿੰਨੇ ਜਣੇ ਪ੍ਰਵਾਸੀ ਹੈ ਜੀ ਇਹ, ਤਿੰਨੇ ਪ੍ਰਵਾਸੀ ਹੈ ਜੀ ਇਹ, ਇੱਧਰਲਾ ਕੋਈ ਨਹੀਂ ਹੈਗਾ ਜੀ।
ਹੂੰ। ਪੁਲਿਸ ਨੇ ਤਿੰਨੋਂ ਗ੍ਰਿਫਤਾਰ ਕਰ ਲਏ?
ਹਾਂਜੀ, ਤਿੰਨੋਂ ਹੀ ਕੀਤੇ ਆ ਜੀ।
ਤਾਂ ਹੁਣ ਕੀ ਅਗਲੀ ਕਾਰਵਾਈ ਪੁਲਿਸ ਨੇ ਦੱਸਿਆ ਤੁਹਾਨੂੰ?
ਹਾਂਜੀ, ਉਹ ਦੱਸਦੇ ਪਏ ਆ ਜੀ, ਜਿੱਦਾਂ ਜਿੱਦਾਂ ਦੱਸਦੇ ਪਏ ਆ। ਹੁਣ ਉਹਦਾ ਰਿਮਾਂਡ ਚੱਲਦਾ ਪਿਆ ਸੀਗਾ ਜੀ, ਹੁਣ ਬਾਕੀ ਦੇਖਦੇ ਹਾਂ ਹੁਣ ਕੀ ਕਹਿੰਦੇ ਪਏ ਆ ਜੀ।
ਹੂੰ।
ਹੁਣ ਜਿਹਨੇ ਹਰਵੀਰ ਨੂੰ ਮਾਰਿਆ ਉਹਨੂੰ ਨੀ ਇਕੱਲਾ ਮਾਰਨਾ, ਤਿੰਨਾਂ ਨੂੰ ਮਾਰਨਾ ਵਾ, ਕਿਉਂਕਿ ਉਹ ਵੀ ਨਾ ਕਿਸੇ ਨਾਲ ਕਰ ਪਾਵੇ ਇੱਦਾਂ।
ਹੁਣ ਅੱਜ ਸਾਨੂੰ ਦੱਸ।
ਬਹੁਤ ਛੋਟੀ ਬਹੁਤ ਛੋਟੀ ਉਮਰ ਆ, ਤੁਸੀਂ ਬਹੁਤ ਸਿਆਣੀ ਗੱਲ ਕੀਤੀ ਕਿ ਕਿਸੇ ਹੋਰ ਦਾ ਨਾ ਜਾਂ ਨੁਕਸਾਨ ਕਰ ਪਾਵੇ, ਮਤਲਬ ਇੰਨਾ ਕੁ ਸਮਝ ਤੁਹਾਡੀ ਬੱਚੀ ਰੱਖਦੀ ਹੈ।
ਹਾਂਜੀ, ਪਰ ਤਿੰਨਾਂ ਨੂੰ ਮਾਰਨਾ ਵਾ, ਇੱਕ ਨੂੰ ਨਹੀਂ ਮਾਰਨਾ।
ਬਹੁਤ ਤੁਹਾਡੀ ਕੁੜੀ ਸਿਆਣੀ, ਮੈਨੂੰ ਲੱਗਦਾ ਤੁਹਾਡਾ ਹਰਵੀਰ ਵੀ ਬਹੁਤ ਸਿਆਣਾ ਸੀ, ਬਹੁਤ ਮਲਾਪੜਾ ਸੀ, ਤੇ ਅੱਜ ਤੁਹਾਡੇ ਨਾਲ ਲੋਕ ਵੀ ਖੜ੍ਹੇ ਆ ਇਸ ਲੜਾਈ ਦੇ ਵਿੱਚ, ਅਸੀਂ ਵੀ ਤੁਹਾਡੇ ਨਾਲ ਖੜ੍ਹੇ ਹਾਂ।
ਹਾਂਜੀ। ਹਾਂਜੀ।
ਤੁਸੀਂ ਘਬਰਾਉਣਾ ਨਹੀਂ ਹੈ। ਤੁਸੀਂ ਪੁਲਿਸ ਨੂੰ ਤੁਸੀਂ ਗੱਲ ਕਹਿ ਰਹੇ ਸੀ ਕਿ ਲੋਕ ਕਈ ਵਾਰ ਗਲਤ ਕਹਿ ਕਹਿ ਦਿੰਦੇ ਕਿ ਪਬਲਿਸਿਟੀ, ਪਰ ਇਹ ਤਾਂ ਨੁਕਸਾਨ ਹੋਇਆ ਵੱਡਾ, ਬਹੁਤ ਲੰਬੀ ਲੜਾਈ ਹੈ।
ਹਾਂਜੀ। ਹਾਂਜੀ ਹਾਂਜੀ। ਬਹੁਤ ਲੰਬੀ ਹੈ ਜੀ, ਜਿੱਥੇ ਤੱਕ ਜਾਊਗੀ ਲੜਾਂਗੇ ਜੀ।
ਹੂੰ।
ਹਾਂਜੀ, ਜਿੱਥੇ ਤੱਕ ਜਾਊਗੀ ਲੜਾਂਗੇ ਜੀ।
ਹਾਂਜੀ।
ਇਹਨਾਂ ਦੀ ਭੂਆ ਜੀ ਵੀ ਨੇ। ਬਹੁਤ ਇਸ ਵਕਤ ਪਰਿਵਾਰ ਦੁੱਖ 'ਚ ਹੈ, ਭੂਆ ਦੇ ਨਾਲ ਬਹੁਤ ਪਿਆਰ ਹੁੰਦਾ ਹੈ।
ਹਾਂਜੀ, ਬਹੁਤ ਜ਼ਿਆਦਾ ਪਿਆਰ ਸੀ। ਅਸੀਂ ਮਸੀਂ ਸੁੱਖਾਂ ਸੁੱਖ ਕੇ ਲਿਆ ਸੀ। ਸਾਡੀ ਇਹੀ ਬੇਨਤੀ ਆ ਵੀ ਸਾਡੇ ਸਾਹਮਣੇ ਉਹਨੂੰ ਮਾਰਿਆ ਜਾਵੇ। ਇੱਕ ਵਾਰੀ ਉਸ ਬੰਦੇ ਨੂੰ ਮਿਲਣਾ ਜ਼ਰੂਰ ਆ ਜਿਹਨੇ ਸਾਡੇ ਫੁੱਲਾਂ ਵਰਗੇ ਭਤੀਜੇ ਨੂੰ ਇੱਦਾਂ ਰੋਲਿਆ। ਸਾਨੂੰ ਇੱਕ ਵਾਰੀ ਉਹ ਸਾਹਮਣੇ ਲੈ ਕੇ ਆਓ, ਸਾਡੇ ਸਾਹਮਣੇ ਲੈ ਕੇ ਆਓ। ਸਰਕਾਰ ਨੂੰ ਇਹੀ ਬੇਨਤੀ ਆ, ਅਸੀਂ ਇੱਕ ਵਾਰੀ ਉਸ ਬੰਦੇ ਨੂੰ ਦੇਖਣਾ ਜ਼ਰੂਰ ਆ। ਸਾਡੀ ਇਹ ਬੇਨਤੀ ਆ ਹੱਥ ਜੋੜ ਕੇ, ਸਾਡੇ ਮੂਹਰੇ ਸਾਡੇ ਮੂਹਰੇ ਲੈ ਕੇ ਆਓ ਬਸ ਉਸ ਬੰਦੇ ਨੂੰ ਜਿਹਨੇ ਸਾਡੇ ਫੁੱਲਾਂ ਵਰਗੇ ਨੂੰ ਰੋਲਿਆ, ਇੱਦਾਂ ਹੀ ਦਰਦਨਾਕ ਮੌਤ ਦਿੱਤੀ। ਸਾਤੋਂ ਸਹਾਰ ਨਹੀਂ ਹੁੰਦੀ ਹੈਗੀ, ਨਾ ਸਾਤੋਂ ਕੋਈ ਦੱਸ ਹੁੰਦਾ ਆ, ਨਾ ਦੇਖ ਹੁੰਦਾ ਸੀ ਉਹ, ਨਾ ਅਸੀਂ ਉਹਦਾ ਆਖਰੀ ਵਾਰੀ ਮੂੰਹ ਦੇਖਿਆ। ਇੰਨੇ ਲਾਡਾਂ ਦੇ ਨਾਲ ਉਹਨੂੰ ਅਸੀਂ ਪਾਲਿਆ ਸੀਗਾ, ਭੂਆ ਭੂਆ ਕਰਦਾ ਤਾਂ ਸਾਹ ਨਹੀਂ ਲੈਂਦਾ ਹੁੰਦਾ ਸੀ। ਭੂਆ ਮੈਂ ਭਾਣੋ ਕੀ ਜਾਣਾ, ਬਸ ਇੱਦਾਂ ਹੀ ਕਰੀ ਜਾਣਾ ਉਹਨੇ। ਸਾਡੇ ਸਾਹਮਣੇ ਲੈ ਕੇ ਆਓ ਬਸ ਉਸ ਬੰਦੇ ਨੂੰ। ਸਾਡੀ ਇਹੀ ਮੰਗ ਆ ਵੀ ਸਾਡੇ ਸਾਹਮਣੇ ਲੈ ਕੇ ਆਓ। ਅਸੀਂ ਇੱਕ ਵਾਰੀ ਉਹਨੂੰ ਪੁੱਛਣਾ ਜ਼ਰੂਰ ਆ, ਜ਼ਰੂਰ ਪੁੱਛਣਾ, ਸਾਨੂੰ ਮਿਲਾਓ। ਸਾਡੀ ਹੱਥ ਜੋੜ ਕੇ ਬੇਨਤੀ ਆ, ਬਾਰ ਬਾਰ ਅਸੀਂ ਇਹੀ ਕਹਿੰਦੇ ਆ, ਇੱਕ ਵਾਰੀ ਸਾਨੂੰ ਉਸ ਬੰਦੇ ਦੇ ਸਾਹਮਣੇ ਲੈ ਕੇ ਜਾਓ, ਅਸੀਂ ਉਹਨੂੰ ਦੇਖਣਾ ਆ ਬਸ, ਅਸੀਂ ਪੁੱਛਣਾ ਆ ਉਹਨੂੰ।
ਬਹੁਤ ਕਹਿੰਦੇ ਕਿ ਬਹੁਤ ਕਹਿੰਦਾ ਹੁੰਦਾ ਸੀ ਪਿੰਡ ਜਾਣਾ, ਮੈਂ ਪਿੰਡ ਜਾਣਾ, ਬੜਾ ਲਗਾਅ ਸੀ ਪਿੰਡ ਨਾਲ ਉਹਦਾ।
ਉਹਦਾ ਜੀ ਬਹੁਤ ਸਾਨੂੰ ਤਾਂ ਕਹਿੰਦਾ ਹੀ ਮਰ ਗਿਆ ਜੀ, ਕਹਿੰਦਾ ਭਾਣੋ ਕੀ ਜਾਣਾ। ਮੈਂ ਜਦੋਂ ਉਹਨੂੰ ਕਹਿਣਾ ਭਾਣੋ ਕੀ ਜਾਣਾ, ਭਾਣੋ ਕੀ ਜਾਣਾ, ਕਹਿੰਦਾ ਭਾਣੋ ਕੀ ਜਾਣਾ।
ਬਚਪਨ ਉਹਦਾ ਇੱਥੇ ਸਾਰਾ ਬੀਤਿਆ।
ਸਾਰਾ ਜੀ, ਸਾਰਾ ਜੀ, ਤਾਂ ਹੀ ਸਾਰਾ ਪੰਜਾਬ ਨਾਲ ਖੜ੍ਹਾ ਜੀ, ਸਾਰਾ ਵਰਲਡ ਨਾਲ ਖੜ੍ਹਾ ਜੀ, ਸਾਰਾ ਵਰਲਡ ਨਾਲ ਖੜ੍ਹਾ ਜੀ। ਉਹਨੂੰ ਇੰਨਾ ਪਿਆਰ ਕਰਦਾ, ਸਾਰਾ ਵਰਲਡ ਨਾਲ ਖੜ੍ਹਾ ਜੀ ਉਹਦੇ।
ਛੇ ਮਹੀਨੇ ਹੋ ਗਏ ਸੀ ਗਏ ਨੂੰ।
ਹਾਂਜੀ ਹਾਂਜੀ, ਛੇ ਕੁ ਮਹੀਨੇ ਹੋ ਗਏ ਜੀ ਗਏ ਨੂੰ।
ਉੱਥੇ ਮੈਨੂੰ ਲੱਗਦਾ ਕਿ ਛੇ ਮਹੀਨੇ ਤਾਂ ਫਿਰ ਬੱਚਿਆਂ ਕਰਕੇ ਤੁਹਾਡੀ ਜਾਣ ਪਛਾਣ ਹੋ ਗਈ ਹੋਣੀ ਗਲੀ ਗੁਆਂਢ 'ਚ।
ਬਹੁਤ ਜੀ, ਤੁਹਾਨੂੰ ਦੱਸਿਆ ਤਾਂ ਜਾਂਦਾ ਵੀ ਇਹ ਪਹਿਲਾਂ ਇਹਨਾਂ ਦਾ ਨਾਂ ਲਿਆ ਜਾਂਦਾ ਜੀ, ਬਾਅਦ 'ਚ ਮੈਨੂੰ ਮੇਰਾ ਨਾਂ ਲੈਂਦੇ ਆ ਜੀ। ਪਹਿਲਾਂ ਇਹਨਾਂ ਨੂੰ ਨਾਂ ਨਾਂ ਲੈਂਦੇ ਆ, ਇਹਦੇ ਨਾਂ ਤੋਂ ਜਾਣਦੇ ਆ ਮੈਨੂੰ ਜੀ, ਇਹਨਾਂ ਦੇ ਤੋਂ।
ਅੱਛਾ, ਮੈਨੂੰ ਇਹ ਦੱਸੋ, ਜਦੋਂ ਜਾਂਚ ਹੋ ਰਹੀ ਸੀ ਡਾਕਟਰਾਂ ਨੇ ਕੁਝ ਦੱਸਿਆ ਕਿ ਕਿੰਨੇ ਘੰਟੇ ਕੁਝ ਤਸ਼ੱਦਦ ਹੋਇਆ? ਕੁਝ ਰਿਪੋਰਟ ਆਈ ਕੋਈ?
ਨਹੀਂ ਹਜੇ ਜੀ, ਜਦੋਂ ਹੁਣ ਪੋਸਟਮਾਰਟਮ ਆਊਗਾ ਜੀ, ਪੋਸਟਮਾਰਟਮ 'ਚ ਜੋ ਕਲੀਅਰ ਹੋਊਗਾ ਫਿਰ ਪਤਾ ਲੱਗੂ ਜੀ ਕੀ ਕਹਿੰਦਾ।
ਹਾਂ, ਕੁਝ ਉਹਨੇ ਮੰਨਿਆ ਕਿ ਕਿੰਨੇ ਘੰਟੇ ਅਸੀਂ ਇਹਦੇ ਨਾਲ ਬ- ਬਦਫੈਲੀ ਕੀਤੀ?
ਜੀ ਹਜੇ ਮੈਂ ਉਹਨੇ ਤਾਂ ਸਾਰਾ ਕੁਝ ਕਬੂਲ ਕੀਤਾ ਹੈ ਜੀ, ਉਹਨੇ ਕਬੂਲ ਕੀਤਾ ਹੈ ਸਾਰਾ ਕੁਝ ਜੀ, ਜੋ ਕੀਤਾ ਤਾਂ ਹੀ ਸਾਰਾ ਕੁਝ ਕੀਤਾ ਗਿਆ ਜੀ।
ਹੂੰ। ਹਰਵੀਰ ਦੀ ਜੀਨ ਦੇ ਨਾਲ ਗਲਾ ਘੁੱਟਿਆ?
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਸਭ ਉਸਨੇ ਕਬੂਲ ਕਰ ਲਿਆ?
ਹਾਂਜੀ, ਕਰ ਲਿਆ।
ਤਾਂ ਬਿਲਕੁਲ ਇਸ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਆ, ਹੋਰ ਵੀ ਇੱਥੇ ਇਸ ਪਰਿਵਾਰ ਨਾਲ ਮਿਲਣ ਆਏ। ਬਾਈ, ਬਹੁਤ ਮੰਦਭਾਗੀ ਘਟਨਾ ਹੋਈ, ਪਰਿਵਾਰ ਦੇ ਨਾਲ ਖੜ੍ਹੇ ਹੋ ਕਿ ਉਸ ਪ੍ਰਵਾਸੀ ਨੂੰ ਸਜ਼ਾ ਦਿਵਾਉਣ ਦੇ ਲਈ?
ਹਾਂਜੀ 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 ਇਹਨਾਂ ਨਾਲ ਪੂਰਾ ਆਪਾਂ ਖੜ੍ਹੇ ਹਾਂ ਜੀ, ਸਹਿਯੋਗ ਦਿੰਦੇ ਹਾਂ। ਜਿਹੜੀ ਮੇਰਾ ਫਰੈਂਡ ਹੈ, ਇਹਦੀ ਸਿਸਟਰ ਆ, ਸਕੀ ਸਿਸਟਰ ਹੈ ਇਹ, ਜਿਹੜੇ ਉਹਦੀ ਮੰਮੀ ਸੀਗੇ ਅਤੇ ਸਾਡੇ ਕੋਲ ਇਹਨਾਂ ਦੀ ਸ਼ੋਪ ਆ ਅਤੇ ਅਸੀਂ ਇਹਨਾਂ ਦੇ ਨਾਲ ਪੂਰਾ ਸਹਿਯੋਗ ਦੇਣ ਲਈ ਅਸੀਂ ਆਪ ਆਏ ਹੋਏ, ਫਗਵਾੜੇ ਤੋਂ ਆਏ ਹਾਂ ਅਸੀਂ। ਜੋ ਇਹਨਾਂ ਨੂੰ ਸਹਾਇਤਾ ਚਾਹੀਦੀ, ਜੋ ਇਹਨਾਂ ਦੇ ਨਾਲ ਜੋ ਇਹਨਾਂ ਨੂੰ ਮਦਦ ਹੋਊਗੀ, ਅਸੀਂ ਨਾਲ ਖੜ੍ਹੇ ਹਾਂ, ਜਿੱਦਾਂ ਮਰਜ਼ੀ ਕਾਨੂੰਨੀ ਲੜਾਈ ਲੜਨੀ ਪਵੇ ਚਾਹੇ ਜੋ ਮਰਜ਼ੀ ਮਿਲੇ।
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ ਕਿ ਤੁਸੀਂ ਬਾਈ ਹੁਣ ਤੁਹਾਡਾ ਭਾਂਜਾ ਸੀ।
ਇਹ ਮੇਰੇ ਇਹਨਾਂ ਦਾ ਸਗਾ ਭਾਂਜਾ ਸੀ।
ਹਾਂਜੀ ਭਾਈ, ਭਾਂਜਾ ਸੀ ਮੇਰਾ।
ਬਹੁਤ ਭਾਂਜੇ ਦਾ ਪਿਆਰ ਹੁੰਦਾ ਮਾਮਿਆਂ ਦੇ ਨਾਲ।
ਬਹੁਤ ਹੁੰਦਾ ਜੀ, ਬਹੁਤ ਦੁੱਖ ਆ ਸਾਨੂੰ ਉਹਦਾ, ਦੁੱਖ ਨਹੀਂ ਹੋ ਜਾ ਨਹੀਂ ਸਕਦਾ ਸਾਡੀ ਸਾਰੀ ਜ਼ਿੰਦਗੀ ਹੁਣ।
ਜਿੱਦਾਂ ਦੁੱਖ ਹੋਇਆ ਜੀ ਸਾਨੂੰ ਸਾਨੂੰ ਤਾਂ ਇਨਸਾਫ ਚਾਹੀਦਾ। ਜਿਨ੍ਹਾਂ ਨੇ ਜੋ ਕੀਤਾ ਉਹਨੂੰ ਉਹ ਤੋਂ ਭੈੜੀ ਸਜ਼ਾ ਮਿਲਣੀ ਚਾਹੀਦੀ ਆ। ਜਿੰਨੇ ਵੀ ਵਿੱਚ ਹੈਗੇ ਸਾਰਿਆਂ ਨੂੰ ਜਾਣੇ ਚਾਹੀਦੇ, ਜਿੱਦਾਂ ਆਏ ਆ ਉੱਦਾਂ ਹੀ ਜਾਣਾ ਚਾਹੀਦੇ, ਭੈੜੀ ਮੌਤ।
ਬਹੁਤ ਮਾੜਾ ਕੰਮ ਹੋਇਆ ਇਹ ਇਹ ਕਿਸੇ ਵੀ ਕਿਸੇ ਦੇ ਵੀ ਬੱਚੇ ਨਾਲ ਇੱਦਾਂ ਹੋ ਸਕਦਾ, ਪਰ ਇਹ ਆਪਾਂ ਨੂੰ ਜੇ ਆਪਣੇ ਬੱਚੇ ਨਹੀਂ ਸੇਫ, ਆਪਣੀ ਗਾਹਾਂ ਆਉਣ ਵਾਲੀ ਪੀੜ੍ਹੀ ਨਹੀਂ ਸੇਫ ਹੈਗੀ, ਅਤੇ ਸਾਡਾ ਪੰਜਾਬ ਦੇ
ਆਪਾਂ ਅੱਜ ਅੱਜ ਕਰਾਂਗੇ, ਕੱਲ੍ਹ ਨੂੰ ਕਿਸੇ ਨਾਲ
ਇਹ ਲੜਾਈ ਲੰਬੀ ਆ, ਇਹ ਆਪਾਂ ਨੂੰ ਰਲ ਮਿਲ ਕੇ ਲੜਾਈ ਲੜਨੀ ਪੈਣੀ ਆ।
ਬੱਚੇ ਹੋਰ ਕਿੱਦਾਂ ਹੋਣਗੇ?
ਰਲ ਮਿਲ ਕੇ ਲੈਣੀ ਚਾਹੀਦੀ।
ਹਾਂਜੀ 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 ਇਹ ਤਾਂ ਹੈਗਾ ਜੀ।
ਤੁਹਾਡੇ ਨਾਲ ਕਹਿੰਦਾ ਹੋਣਾ ਮਾਮਾ ਜੀ ਇੱਥੇ ਆਣਾ ਜਦੋਂ ਭਾਣੂ ਕੇ,
ਹਾਂਜੀ ਹਾਂਜੀ ਮਾਮਾ ਜੀ ਕਹਿੰਦਾ ਸੀ, ਮੈਂ ਮਾਮਾ ਆਹ ਲੈਣਾ ਉਹ ਲੈਣਾ, ਇੱਦਾਂ ਬਹੁਤ ਕੁਝ ਕਹਿੰਦਾ ਸੀਗਾ। ਭਾਈ ਸਭ ਕੁਝ ਲਿਆ ਕੇ ਦਿੱਤਾ, ਪਰ ਕੀ ਕਰੀਏ, ਸਾਡੇ ਕਰਮਾਂ 'ਚ ਨਹੀਂ ਸੀਗਾ ਜੋ ਪਿਆਰ ਸੀ ਜਿਹੜਾ ਉਹਦੇ ਉਹਲੇ ਨਹੀਂ ਮਿਲਿਆ।
ਇਹਦੀ ਸ਼ੋਪ 'ਤੇ ਆਉਂਦਾ ਹੁੰਦਾ ਸੀਗਾ, ਜਿੱਥੇ ਇਹਦੀ ਸ਼ੋਪ ਹੈ ਕਟਿੰਗ ਦੀ, ਸਾਡੇ ਕੋਲ ਹੀ ਹੈ
ਹਾਂਜੀ, ਮੈਂ ਲੈ ਕੇ ਆਉਣਾ, ਬਾਲ ਬੂਲ ਕਟਾਉਣੇ ਉਹਦੇ।
ਤੁਹਾਡੇ ਕੋਲ ਵੀ ਆਉਂਦਾ ਸੀ?
ਸਾਡੀ ਸ਼ੋ ਹਾਂਜੀ ਹਾਂਜੀ ਸਾਡੀ ਸ਼ੋਪ, ਮਤਲਬ ਮੇਰੀ ਸ਼ੋਪ ਹੀ ਦਿੱਤੀ ਹੋਈ ਇਹਨੂੰ ਰੈਂਟ 'ਤੇ, ਅਤੇ ਉੱਥੇ
ਹਾਂਜੀ,
ਹਾਂ ਹਾਂ ਹਾਂ।
ਕਰਦਾ ਸ਼ੋਪ, ਉੱਥੇ ਆਉਂਦਾ ਹੁੰਦਾ ਸੀਗਾ, ਕਟਿੰਗ ਵਗੈਰਾ ਇਹਦੇ ਕੋਲ ਕਰਾ ਕੇ ਜਾਂਦਾ ਹੁੰਦਾ ਸੀ ਉੱਥੇ ਆ ਕੇ।
ਬਾਲ ਕੱਟਦਾ।
ਮਾਮਾ ਭਾਣੂ ਕੇ ਜਾਣਾ ਤੇ ਮਾਮੇ ਕੋਲ ਜਾਣਾ।
ਹਾਂਜੀ ਹਾਂਜੀ।
ਹਾਂਜੀ, ਆਪਣੇ ਕੋਲ ਆਉਂਦੇ ਦੁਕਾਨ 'ਤੇ, ਜੇ ਜਿੰਨੀ ਵਾਰੀ ਆਉਣਾ ਵਾ ਪਹਿਲਾਂ ਜਾ ਕੇ ਬਾਲ ਕੱਟਣੇ ਆ, ਫਿਰ ਉਹਨੂੰ ਖੜਾ ਕੇ ਫਿਰ ਇੱਦਾਂ ਦੁਕਾਨ 'ਤੇ ਘਰ ਛੱਡ ਕੇ ਮੈਂ ਉਹਨੂੰ ਕਹਾਂ ਸ਼ਾਮ ਨੂੰ ਆਊਂਗਾ, ਜੇ ਆ ਗਿਆ ਪੁੱਤ ਠੀਕ ਆ, ਨਹੀਂ ਤਾਂ ਫਿਰ ਤੁਸੀਂ ਚੱਲ ਜਾਣਾ ਮੈਨੂੰ ਪਤਾ ਸ਼ਾਮ ਨੂੰ, ਫਿਰ ਕੋਈ ਨਹੀਂ, ਫਿਰ ਅਗਲੀ ਵਾਰੀ ਮਿਲਾਂਗੇ। ਇੱਦਾਂ ਹੀ ਹੁੰਦੇ ਸੀ ਜਿੰਨੇ ਵਾਰੀ ਆਉਂਦੇ ਸੀਗੇ, ਬਸ ਸਵੇਰੇ ਆਉਣਾ, ਸ਼ਾਮ ਨੂੰ ਚੱਲ ਜਾਣਾ।
ਜੋ ਇਸ ਪ੍ਰਵਾਸੀ ਨੇ ਕੀਤਾ, ਕੀ ਕਹੋਗੇ?
ਹਾਂਜੀ।
ਜੋ ਇਹ ਇੱਕ ਲਹਿਰ ਵੀ ਚੱਲੀ ਹੈ ਕਿ ਇਹਨਾਂ ਬਾਰੇ ਗ ਬੋਲਿਆ ਜਾ ਰਿਹਾ ਪ੍ਰਵਾਸੀਆਂ ਬਾਰੇ ਕਿ ਇਹ ਗਲਤ ਕਰ ਰਿਹਾ, ਹੋਰ ਨੁਕਸਾਨ ਨਾ ਪਰਿਵਾਰ ਹੋ ਜਾਣ, ਕੀ ਕਹੋਗੇ ਇਸ 'ਤੇ?
ਦੇਖੋ ਜੀ, ਜਿੱਦਾਂ ਜਿੱਦਾਂ ਦੀ ਇਹ ਘਟਨਾ ਹੋਈ ਹੈ ਨਾ ਜੀ, ਇਹ ਚਾਹੇ ਜਿਹੜਾ ਮਰਜ਼ੀ ਕੋਈ ਬੰਦਾ ਸਟੇਟ ਦਾ ਹੋਵੇ, ਕਿਸੇ ਵੀ ਸਟੇਟ ਦਾ ਬੰਦਾ ਆ, ਕੋਈ ਵੀ ਬੰਦਾ ਇੱਦਾਂ ਦਾ ਗਲਤ ਕੰਮ ਜਿਹੜਾ ਕਰਦਾ ਆ, ਉਹਨੂੰ ਵੱਧ ਤੋਂ ਵੱਧ ਅਤੇ ਸਖਤ ਤੋਂ ਸਖਤ ਫਾਂਸੀ ਦੀ ਸਜ਼ਾ ਚਾਹੀਦੀ ਹੈ। ਇਹ ਨਹੀਂ ਕਹਿੰਦੇ ਆਪਾਂ ਵੀ ਕੋਈ ਹੋਰ ਸਟੇਟ ਦਾ ਜਾਂ ਕਿਸੇ ਵੀ ਕਿਸੇ ਵੀ ਸਟੇਟ ਦਾ ਬੰਦਾ ਆ ਨਾ, ਕੋਈ ਵੀ ਇੱਦਾਂ ਦਾ ਕੰਮ ਕਰਦਾ, ਉਹਨੂੰ ਸਖਤ ਤੋਂ ਸਖਤ ਉਹਦੇ ਲਈ ਸਜ਼ਾ ਚਾਹੀਦੀ ਹੈ। ਫਾਂਸੀ ਦੀ ਸਜ਼ਾ ਘੱਟੋ ਘੱਟ ਚਾਹੀਦੀ ਹੈ, ਜਾਂ ਕਿ ਅੱਗੇ ਤੋਂ ਲੋਕ ਕਰਨ ਲੱਗਿਆਂ ਇੱਦਾਂ ਦਾ ਕੰਮ ਸੋਚਣ ਲੱਗਿਆਂ ਵੀ ਡਰਨ।
ਤਾਂ ਹਰਵੀਰ ਦੀਆਂ ਹੁਣ ਇਹ ਜੋ ਦੱਸ ਰਹੇ ਨੇ ਯਾਦਾਂ ਹੀ ਨੇ। ਦੇਖੋ ਕਿੱਥੋਂ ਕਿੱਥੋਂ ਲੋਕ ਪਹੁੰਚੇ ਆ। ਉਹ ਹਰਵੀਰ ਦੇ ਦੇ ਉਹਦੇ ਬੋਲ ਦੇ ਵਿੱਚ ਇੰਨਾ ਮਿਠਾਸ ਸੀ, ਇੰਨਾ ਉਹ ਹਰ ਕਿਸੇ ਨੂੰ ਮੋਹ ਲੈਂਦਾ ਸੀਗਾ। ਮਾਤਾ ਜੀ ਉਹਨਾਂ ਨੇ ਦੱਸਿਆ ਨਾਨਕਿਆਂ ਨਾਲ ਵੀ ਉਹਦਾ ਬਹੁਤ ਪਿਆਰ ਸੀਗਾ ਕਹਿੰਦੇ,
ਹਾਂਜੀ।
ਮਾਮਾ ਹੋਰਾਂ ਦੇ ਨਾਲ, ਨਾਨਾ ਹੋਰਾਂ ਦੇ ਨਾਲ।
ਹਾਂਜੀ, ਮਾਮੇ ਉਹਨਾਂ ਕੋਲ ਜਾਂਦੇ ਹੁੰਦੇ ਸੀ, ਕਹਿੰਦਾ ਮਾਮਾ ਮੈਨੂੰ ਆਹ ਚੀਜ਼ੀ ਲੈ ਕੇ ਦੇ, ਉਹ ਲੈ ਕੇ ਦੇ। ਹਰ ਵਾਰੀ ਅਸੀਂ ਉੱਧਰ ਜਾਂਦੇ ਹੁੰਦੇ ਸੀ।
ਬੇਟਾ ਹੁਣ ਤੁਸੀਂ ਖਿਆਲ ਰੱਖਣਾ, ਠੀਕ ਹੈ? ਕੁਛ ਕਹਿਣਾ ਤੁਸੀਂ?
ਬੱਚੇ ਵੀ ਮੇਰੇ ਡਰਦੀ ਹੁਣ ਬਾਹਰ ਨਹੀਂ ਨਿਕਲਦੀ ਹੈਗੀ ਹੁਣ। ਕਹਿੰਦੇ ਮੇਰੇ ਭਾ ਨਾਲ ਇੱਦਾਂ ਹੋਈ ਆ ਹੈ ਨਾ, ਮੈਂ ਨਹੀਂ ਬਾਹਰ ਨਿਕਲਣਾ, ਉਹ ਡਰਦੀ ਆ ਹੁਣ ਨਹੀਂ ਬਾਹਰ ਨਹੀਂ ਜਾਂਦੀ ਹੈਗੀ ਹੁਣ।
ਤੁਸੀਂ ਡਰ ਰਹੇ ਹੋ ਕਿ ਜੋ ਇਹ ਹੋਇਆ ਕਿ ਕੁਛ?
ਹਾਂਜੀ।
ਘਬਰਾਉਣਾ ਨਹੀਂ ਹੈ ਤੁਸੀਂ, ਹਾਂ ਬੋਲੋ ਤੁਸੀਂ, ਤੁਸੀਂ ਆਪਦੇ ਭਰਾ ਦੀ ਲੜਾਈ ਲੜਨੀ ਆ।
ਹਾਂਜੀ, ਲੜਨੀ ਤਾਂ ਹੈਗੀ, ਪਰ ਹਨਾ ਮੈਂ ਵੀ ਇਹਨਾਂ ਨੂੰ ਸਮਝਾਉਂਦੀ ਰੋਵੋ ਨਾ, ਆਪਾਂ ਲੜਨੀ ਆ ਹਨਾ, ਪਰ ਹਾਰਦੇ ਨਹੀਂ। ਮੈਂ ਵੀ ਉਹਨਾਂ ਨੂੰ ਕਿੰਨਾ ਸਮਝਾਇਆ, ਕਹਿੰਦੇ ਠੀਕ ਆ, ਨਹੀਂ ਰੋਂਦੀ।
ਹਾਂ, ਰੋਣਾ ਨਹੀਂ, ਠੀਕ ਹੈ ਪੁੱਤ, ਖੁਸ਼ ਰਹਿਣਾ, ਕੋਈ ਨਹੀਂ, ਤੇਰੇ ਨਾਲ ਅਸੀਂ ਖੜ੍ਹੇ ਹਾਂ। ਅਸੀਂ ਵੀ ਸਾਨੂੰ ਵੱਡਾ ਭਰਾ ਤੂੰ ਸਮਝ ਲੈ, ਅਸੀਂ ਹਰਵੀਰ ਹੀ ਹਾਂ, ਠੀਕ ਆ? ਤੇਰੇ ਨਾਲ ਖੜ੍ਹੇ ਹਾਂ, ਕਦੇ ਵੀ ਕੋਈ ਲੋੜ ਹੋਵੇ ਸਾਨੂੰ ਦੱਸਣਾ ਤੂੰ, ਠੀਕ ਆ? ਮੈਂ ਪਾਪਾ ਨੂੰ ਤੇਰਾ ਨੰਬ ਆਪਣਾ ਨੰਬਰ ਦੇ ਦਿੱਤਾ, ਕਦੇ ਵੀ ਕੋਈ ਲੋੜ ਹੋਈ ਅਸੀਂ ਤੇਰੇ ਕੋਲ ਆਵਾਂਗੇ, ਠੀਕ ਆ ਪੁੱਤ? ਘਬਰਾਉਣਾ ਨਹੀਂ ਆ, ਡਟ ਕੇ ਲੜਨਾ ਔਰ ਧਿਆਨ ਰੱਖਣਾ ਆਪਣਾ, ਠੀਕ ਹੈ?
ਤਾਂ ਇਸ ਪਰਿਵਾਰ ਨਾਲ ਗੱਲਬਾਤ ਕੀਤੀ। ਅ, ਹੋ ਸਕਦਾ ਜਿੰਨਾ ਇਸ ਪਰਿਵਾਰ ਦੇ ਨਾਲ ਖੜੋ, ਕਿਉਂਕਿ ਇਸ ਲੜਾਈ ਦੇ ਵਿੱਚ ਸਹਿਯੋਗ ਦੀ ਲੋੜ ਹੁੰਦੀ ਹੈ, ਸ਼ਕਤੀ ਦੀ ਲੋੜ ਹੁੰਦੀ ਹੈ, ਤਾਂ ਹੀ ਇਹ ਪਰਿਵਾਰ ਦੇ ਅੰਦਰ ਜੋ ਹੌਸਲਾ ਆਵੇਗਾ ਤਾਂ ਇਹ ਲੜਾਈ ਲੜੇ।